ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੋਂਦ ਚੈਨਲ ਵੇਖ ਰਹੇ ਸਾਰੇ ਹੀ ਦਰਸ਼ਕਾਂ ਦਾ ਮੈਂ ਸਵਾਗਤ ਕਰਦਾ ਹਾਂ। ਜੀ ਹਾਂ ਦਰਸ਼ਕੋ, ਜਿੱਦਾਂ ਕਿ ਆਪ ਜੀ ਸਾਰੇ ਜਾਣਦੇ ਹੋ, ਹਰ ਵਾਰ ਦੀ ਤਰ੍ਹਾਂ ਇਸ ਵਾਰ ਵੀ ਖਾਸ ਬੁਲੇਟਿਨ ਦੇ ਤਹਿਤ ਆਪ ਜੀ ਦੇ ਸਾਹਮਣੇ ਹਾਜ਼ਰ ਹੋਏ ਹਾਂ ਕੁਝ ਇਹੋ ਜਿਹੇ ਮੁੱਦੇ ਦੇ ਉੱਤੇ ਗੱਲਬਾਤ ਕਰਨ ਦੇ ਲਈ, ਜੋ ਕਿ ਹਮੇਸ਼ਾ ਦੀ ਤਰ੍ਹਾਂ ਅੱਜ ਦਾ ਵੀ ਸਾਡਾ ਟੀਚਾ ਰਹੇਗਾ। ਅੱਜ ਉਹਦੇ ਉੱਤੇ ਵੀ ਬੇਬਾਕੀ ਦੇ ਨਾਲ ਗੱਲਬਾਤ ਕਰਾਂਗੇ, ਕਿਉਂਕਿ ਜਿੱਦਾਂ ਸਾਨੂੰ ਰੈਗੂਲਰਲੀ Live ਸੁਣਦੀ ਹੈ ਸੰਗਤ, ਜਿੰਨੇ ਵੀ ਸਾਡੇ ਦਰਸ਼ਕ ਸਾਨੂੰ Live ਸੁਣਦੇ ਹਨ, ਹਮੇਸ਼ਾ ਆਪਾਂ ਕੋਸ਼ਿਸ਼ ਕਰਦੇ ਹਾਂ ਕਿ ਜੋ ਸਾਡੇ ਸਮਾਜਿਕ ਜੀਵਨ ਦੇ ਵਿੱਚ ਜੋ ਕੁਝ ਘਟ ਰਿਹਾ ਹੁੰਦਾ ਹੈ, ਬਿਲਕੁਲ ਐਗਜ਼ੈਕਟ ਤਰੀਕੇ ਦੇ ਨਾਲ ਤੁਹਾਡੇ ਤੱਕ ਪਹੁੰਚਾਈ ਜਾਏ ਹਰ ਇੱਕ ਗੱਲਬਾਤ। ਤੇ ਇਸ ਖਾਸ ਬੁਲੇਟਿਨ ਦੇ ਵਿੱਚ ਸਾਡੀ ਇਹ ਕੋਸ਼ਿਸ਼ ਰਹਿੰਦੀ ਹੈ ਕਿ ਕਿਸੇ ਐਸੀ ਸ਼ਖਸੀਅਤ ਨੂੰ ਬੁਲਾਇਆ ਜਾਏ ਜਿਸ ਤੋਂ ਕੁਝ ਸਿੱਖਣ ਦੀ ਵੀ ਸਾਨੂੰ ਹਿੰਮਤ ਮਿਲੇ, ਸਾਨੂੰ ਸਿੱਖਣ ਨੂੰ ਵੀ ਮਿਲੇ, ਅਤੇ ਨਾਲ ਹੀ ਜਿਹੜੇ ਸਾਡੇ ਦਰਸ਼ਕ ਜੋ ਸਾਨੂੰ ਇੱਕ ਭਰੋਸੇ ਦੇ ਲਾਇਕ ਸੁਣ ਰਹੇ ਹੁੰਦੇ ਨੇ, ਤੇ ਉਹਨਾਂ ਤੱਕ ਵੀ ਬੇਬਾਕੀ ਦੇ ਨਾਲ ਬਿਲਕੁਲ ਕਲੀਅਰ ਆਫ ਵਿਜ਼ਨ ਤੱਕ ਆਪਾਂ ਉਹਨਾਂ ਤੱਕ ਸਾਰੀ ਗੱਲਬਾਤ ਪਹੁੰਚਾ ਸਕੀਏ। ਬੇਹੱਦ ਮਾਣ ਦੇ ਨਾਲ ਅੱਜ ਦੇ ਇਸ ਸਟੂਡੀਓ ਦੇ ਵਿੱਚ ਜੀ ਆਇਆਂ ਨੂੰ ਕਰ ਰਿਹਾ Harbans Nagokay ਜੀ ਹੋਰਾਂ ਨੂੰ। ਸ਼ਾਇਦ ਜਿਹੜੇ ਸਾਡੀ ਏਜ ਦੇ ਨੇ, ਉਹ ਮੈਨੂੰ ਲੱਗਦਾ ਥੋੜੇ ਘੱਟ ਜਾਣਦੇ ਹੋਣਗੇ, ਬਟ ਜਿਨ੍ਹਾਂ ਨੇ ਇੱਕ ਐਗਜ਼ੈਕਟ ਫੇਜ਼ ਦੇਖਿਆ ਸਾਡੇ ਕਨਸਟੀਟਿਊਸ਼ਨ ਦੇ ਚੌਥੇ ਸਤੰਭ ਦਾ। ਜੀ ਹਾਂ ਦਰਸ਼ਕੋ, ਅੱਜ ਦਾ ਜੋ ਪਿਛੋਕੜ ਵਕਤ ਸੀ ਸਾਡਾ, ਉਸ ਦੇ ਵਿੱਚ ਜਿਸ ਕਿਸਮ ਦੀ ਇਸ ਮੀਡੀਆ ਦਾਇਰੇ ਦੇ ਵਿੱਚ ਜਿਸ ਕਿਸਮ ਦੀ ਸੇਵਾਵਾਂ ਨਿਭਾਈ ਜਾਂਦੀ ਸਨ, ਉਹ ਕਿਸੇ ਤੋਂ ਮੈਨੂੰ ਲੱਗਦਾ ਹੈ ਕਿ ਮੁਹਤਾਜ ਨਹੀਂ ਹਨ ਕਿ ਮੈਂ ਉਹਨੂੰ ਅਲਫਾਜ਼ਾਂ ਦੇ ਵਿੱਚ ਪਰੋ ਸਕਾਂ, ਕਿਉਂਕਿ ਆਪਣੇ ਆਪ ਦੇ ਵਿੱਚ ਹੀ ਉਹ ਜਿਹੜਾ ਦੌਰ ਸੀ, ਉਹਦੇ ਵਿੱਚ ਵੇਖਿਆ ਜਾਂਦਾ ਸੀ ਕਿ ਐਗਜ਼ੈਕਟ ਰਿਪੋਰਟਿੰਗ, ਚਾਹੇ ਉਹ ਫਿਰ ਪ੍ਰਿੰਟ ਮੀਡੀਆ ਦੇ ਵਿੱਚ ਹੋਏ ਔਰ ਡਿਜੀਟਲ ਮੀਡੀਆ ਦੇ ਵਿੱਚ ਹੋਏ, ਕਿਸ ਤਰੀਕੇ ਦੇ ਨਾਲ ਆਪਾਂ ਉਹਦੇ ਵਿੱਚ ਕਰਦੇ ਸੀਗੇ। ਮੈਂ ਬੇਹੱਦ ਸਤਿਕਾਰ ਦੇ ਨਾਲ ਜੀ ਆਇਆਂ ਨੂੰ ਕਰਦਾ Harbans Nagokay ਜੀ ਹੋਰਾਂ ਦਾ ਕਿ ਅੱਜ ਉਹਨਾਂ ਨੇ ਆਪਣਾ ਕੀਮਤੀ ਵਕਤ ਦਿੱਤਾ ਸਾਡੇ ਸਟੂਡੀਓ ਦੇ ਵਿੱਚ Live ਆਉਣ ਦਾ। ਸਤਿ ਸ਼੍ਰੀ ਅਕਾਲ ਸਰ ਜੀ, ਤੁਹਾਨੂੰ ਬਹੁਤ ਬਹੁਤ ਜੀ ਆਇਆਂ ਨੂੰ ਅੱਜ ਹੋਂਦ ਚੈਨਲ ਦੇ ਪਰਿਵਾਰ ਦੇ ਵਿਖੇ। ਮੈਨੂੰ ਲੱਗਦਾ ਜੋ ਤੁਹਾਡੇ ਫੇਸ ਨੂੰ ਜਾਣਦੇ ਹੋਣਗੇ, ਬਖੂਬੀ ਜਾਣਦੇ ਵੀ ਹੋਣਗੇ ਤੇ ਅੱਜ ਕਿਧਰੇ ਨਾ ਕਿਧਰੇ ਸੋਚ ਰਹੇ ਹੋਣਗੇ ਕੁਝ ਨਵੀਂ ਚੀਜ਼ ਸਿੱਖਣ ਦਾ ਮੌਕਾ ਮਿਲੇਗਾ, ਕਿਉਂਕਿ ਹਮੇਸ਼ਾ ਹੋਂਦ ਚੈਨਲ ਤੇ ਸਾਡਾ ਟੀਚਾ ਰਿਹਾ ਕਿ ਕਿਸ ਤਰੀਕੇ ਦੇ ਨਾਲ ਜੋ ਰਿਪੋਰਟਿੰਗ ਦਾ ਸਤਰ ਹੁੰਦਾ ਹੈ, ਉਹ ਆਪਾਂ ਚੱਕ ਕੇ ਇੱਕ ਕਲੀਅਰ ਵਿਜ਼ਨ ਸਾਰੀ ਦਰਸ਼ਕਾਂ ਨੂੰ, ਜੋ ਬੜੇ ਮਾਣ ਸਤਿਕਾਰ ਦੇ ਨਾਲ ਸਾਨੂੰ ਸੁਣਦੇ ਨੇ, ਸਾਨੂੰ ਵੇਖਦੇ ਨੇ, ਜਿਹੜਾ ਵਕਤ ਤੋਂ ਕੱਢ ਕੇ ਸਾਨੂੰ ਸੁਣ ਰਹੇ ਨੇ, ਆਪਾਂ ਵੀ ਐਗਜ਼ੈਕਟ ਪੁਆਇੰਟ ਦੇ ਤੌਰ ਤੇ ਉਹਨਾਂ ਤੱਕ ਕਿੱਦਾਂ ਡਿਲੀਵਰ ਕਰਨਾ ਹੈ, ਇਹ ਸਾਡੀ ਇੱਕ ਛੋਟੀ ਜਿਹੀ ਮੁਹਿੰਮ ਅਤੇ ਕੋਸ਼ਿਸ਼ ਰਹਿੰਦੀ ਹੈ। ਮੈਨੂੰ ਲੱਗਦਾ ਹੈ ਕਿ ਮੇਰੇ ਲਈ ਵੀ ਬੜਾ ਇੱਕ ਖਾਸ ਮੌਕਾ ਰਹੇਗਾ ਕਿ ਆਪ ਜੀ ਤੋਂ ਕੁਝ ਸਿੱਖਣ ਦਾ ਮੌਕਾ ਰਹੇਗਾ, ਕਿਉਂਕਿ ਇਹ ਕਹਿੰਦੇ ਨਾ, ਜਦੋਂ ਇਨਸਾਨ ਦਾ ਨਵਾਂ ਦੌਰ ਸਟਾਰਟ ਹੁੰਦਾ ਹੈ ਤੇ ਇੱਕ ਲਰਨਿੰਗ ਫੇਜ਼ ਦੇ ਵਿੱਚ ਆਪਾਂ ਹੁੰਦੇ ਹਾਂ, ਤੇ ਆਪ ਜੀ ਜੈਸੇ ਸਤੰਭ ਦੇ, ਮੈਂ ਕਹਿ ਸਕਦਾ, ਬੜੇ ਬਰੀਕੀ ਦੇ ਨਾਲ ਜਿਹਨੇ ਇਸ ਖੇਤਰ ਦੇ ਵਿੱਚ ਆਪਣੀ ਪਹਿਚਾਣ ਬਣਾਈ ਹੋਏ, ਪ੍ਰਿੰਟ ਮੀਡੀਆ ਦੇ ਵਿੱਚ ਕਾਫੀ ਸਾਰੀ ਸੇਵਾਵਾਂ ਨਿਭਾਈਆਂ ਹੋਣ, ਤੇ ਅਕਸਰ ਮੈਂ ਇੱਕ ਜਿਹੜੀ ਗੱਲ ਵੀ ਦਰਸ਼ਕਾਂ ਨਾਲ ਜ਼ਾਹਿਰ ਕਰਦਾ ਹੁੰਦਾ ਕਿ ਜੋ ਲਿਖਤੀ ਰੂਪ ਦੇ ਵਿੱਚ ਸੰਗਤ ਤੱਕ ਜਾਂ ਦਰਸ਼ਕਾਂ ਤੱਕ ਜਾਂ ਵਿਊਅਰਸ ਤੱਕ ਆਪਣੀ ਆਵਾਜ਼ ਨੂੰ ਪਹੁੰਚਾਉਂਦਾ ਨਾ, ਉਹ ਬੜੇ ਹੀ ਸੁਚੱਜੇ ਢੰਗ ਦੇ ਨਾਲ ਖੁਦ ਕਿਸ ਤਰੀਕੇ ਨਾਲ ਉਸ ਚੀਜ਼ ਨੂੰ ਆਪਣੇ ਅੰਦਰ ਢਾਲ ਕੇ ਫਿਰ ਉਹ ਡਿਲੀਵਰ ਕਰਨ ਦੀ ਕੋਸ਼ਿਸ਼ ਕਰਦਾ ਹੈ। ਸਭ ਤੋਂ ਪਹਿਲਾਂ ਜੀ ਆਇਆਂ ਨੂੰ ਸਰ ਆਪ ਜੀ ਦਾ ਕਿ ਆਪ ਜੀ ਨੇ ਆਪਣਾ ਕੀਮਤੀ ਟਾਈਮ ਦਿੱਤਾ ਹੈ।
ਹੋਂਦ ਦੇ ਸਾਰੇ ਦਰਸ਼ਕਾਂ ਨੂੰ, ਪਤਵੰਤਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਮੇਰੇ ਲਈ ਸੱਚਮੁੱਚ ਅੱਜ ਦਾ ਦਿਨ ਬੜਾ ਭਾਗਲਾ ਹੈ, ਕਿਉਂਕਿ ਇਹ ਚੈਨਲ ਮੇਰੇ ਇੱਕ ਅਜ਼ੀਜ਼ ਦਾ ਹੈ ਔਰ ਜਦੋਂ ਆਪਣਾ ਹੀ ਬੱਚਾ, ਆਪਣਾ ਹੀ ਅਜ਼ੀਜ਼ ਭਰਾ, ਸਗਾ ਸੰਬੰਧੀ ਇਸ ਮੀਡੀਆ 'ਚ ਆਏ ਔਰ ਫਿਰ ਇਸ ਕਦਰ ਤਰੱਕੀ ਕਰੇ ਕਿ ਹਰ ਤਰਫੋਂ ਉਹਨੂੰ ਸ਼ਾਬਾਸ਼ੀ ਮਿਲੇ ਔਰ ਅਕਾਲ ਪੁਰਖ ਉਹਦਾ ਅੰਗ ਸੰਗ ਸਹਾਈ ਹੋਏ, ਤੇ ਬਹੁਤ ਮੁਬਾਰਕ ਹੈ ਤੁਹਾਨੂੰ। ਹਰਵਿੰਦਰ ਜੀ, ਮੈਂ ਜਿਸ ਲਾਇਕ ਨਹੀਂ ਹੈ, ਜੇ ਤੁਸੀਂ ਲਫ਼ਜ਼ ਆਖੇ, ਮੈਂ ਤਾਂ ਇਹੋ ਹੀ ਕਹਿ ਦਾਂਗਾ, मेरा मुझ में कुछ नहीं, जो कुछ है सो तेरा, तेरा तुझको सौंप दूं, क्या लागे मेरा। ਇਹ ਤਾਂ ਤੁਹਾਡੇ ਹੋਂਦ ਚੈਨਲ ਨੂੰ, ਤੁਹਾਨੂੰ, ਤੁਹਾਡੇ ਵਰਗੇ ਨੌਜਵਾਨਾਂ ਨੂੰ ਇੱਕ ਬੜੀ ਮੁਬਾਰਕ ਹੈ ਕਿ ਤੁਸੀਂ ਇਸ ਤਰ੍ਹਾਂ ਦੇ ਮੁੱਦੇ ਚੁੱਕਦੇ ਹੋ। ਤੇ ਤੁਸੀਂ ਹੁਣ ਮੈਨੂੰ ਹੁਕਮ ਕਰੋ, ਮੈਂ ਕੀ ਦਰਸ਼ਕ ਜਾਣਨਾ ਚਾਹੁੰਦੇ ਨੇ, ਤੁਸੀਂ ਕੀ ਮੇਰੇ ਕੋਲ ਪੁੱਛ ਕੇ ਦਰਸ਼ਕਾਂ ਨੂੰ ਦੇਣਾ ਚਾਹੁੰਦੇ ਹੋ?
ਬਿਲਕੁਲ ਸਰ, ਮੈਂ ਯਕੀਨੀ ਤੌਰ ਤੇ ਜੋ Live ਸੁਣ ਰਹੇ ਹੋਣਗੇ ਨਾ, ਤੁਸੀਂ ਆਖੀਰਲੇ ਮੋੜ ਦੇ ਵਿੱਚ ਜਦੋਂ ਅੱਜ ਦਾ ਇਹ ਸੈਸ਼ਨ ਸਾਡਾ ਕੰਪਲੀਟ ਹੋਏਗਾ, ਤੁਸੀਂ ਵੀ ਮਾਣ ਮਹਿਸੂਸ ਕਰੋਗੇ ਕਿ ਕਿਸ ਤਰੀਕੇ ਦੇ ਉੱਤੇ ਗੱਲਬਾਤ ਰਹਿਣੀ ਹੈ। ਤੇ ਜੋ ਤੁਸੀਂ ਕਹਿ ਰਹੇ ਸੀ ਨਾ, ਸ਼ਾਇਦ ਅਲਫਾਜ਼ਾਂ ਦੇ ਵਿੱਚ ਬਹੁਤ ਜ਼ਿਆਦਾ ਕਹਿ ਗਿਆ, ਮੈਂ ਕਾਫੀ ਮਾਣ ਮਹਿਸੂਸ ਕਰਦਾ ਆਪਣੇ ਹੋਂਦ ਚੈਨਲ ਦੇ ਪਰਿਵਾਰ ਦੇ ਜੋ ਦਰਸ਼ਕ ਵੇਖਦੇ ਨੇ, ਕਿਉਂਕਿ ਇੱਕ ਆਪਣਾ ਸਾਂਝਾ ਪਰਿਵਾਰ ਹੈ। ਤੇ ਗੁਰੂ ਨਾਨਕ ਮਹਾਰਾਜ ਜੀ ਦਾ ਫਲਸਫਾ ਨਾ ਕਿ ਕਿੱਦਾਂ 13 13 ਤੋਲ ਕੇ ਇੱਕ ਜਿਹੜੀ ਸਾਡੀ ਸੁਸਾਇਟੀ ਦੇ ਵਿੱਚ ਆਪ ਸਾਂਝੀ ਜਿਹੜਾ ਹੁੰਦਾ ਨਾ ਟੀਚਾ, ਜਿਹੜੇ ਕਹਿੰਦੇ ਨੇ ਆਪ ਜੀ ਨੂੰ, ਆਪ ਸਾਂਝੀ ਮਨੁੱਖਤਾ ਦਾ ਜਿਹੜਾ ਇੱਕ ਮੈਸੇਜ ਸੀ, ਯੂਨੀਕਨੈਸ ਦਾ, ਵਨਨੈਸ ਦਾ, ਉਹ ਕਿਸ ਤਰ੍ਹਾਂ ਡਿਲੀਵਰ ਕਰਨਾ ਹੈ, ਉਹ ਆਪਾਂ ਹਮੇਸ਼ਾ ਕੋਸ਼ਿਸ਼ ਕਰਦੇ ਹਾਂ। ਸਰ, ਅੱਜ ਦਾ ਜਿਹੜਾ ਮੇਨ ਟੀਚਾ ਕੈਪਸ਼ਨ ਦੇ ਵਿੱਚ ਸੰਗਤ ਪੜ੍ਹ ਰਹੀ ਹੋਏਗੀ, ਜਿਹੜਾ ਇਨਸੀਡੈਂਟ ਹੋਇਆ ਕਾਲੂਚੱਕ ਵਿਖੇ, ਮੈਨੂੰ ਲੱਗਦਾ ਕਿਧਰੇ ਨਾ ਕਿਧਰੇ ਉਹਨੇ ਸਾਡੇ ਸਾਰਿਆਂ ਦੇ ਦਿਲਾਂ ਦੇ ਵਿੱਚ ਇੱਕ ਠੇਸ ਜਿਹੀ ਪਹੁੰਚਾਈ ਹੈ। ਤੇ ਉਸ ਦੇ ਉੱਤੇ ਆਪਾਂ ਗੱਲਬਾਤ ਇਸ ਤਰੀਕੇ ਨਾਲ ਵੀ ਕਰਨੀ ਹੈ, ਕਿਉਂਕਿ ਸਾਡੀ ਸੁਸਾਇਟੀ ਦੇ ਵਿੱਚ ਰਹਿਣ ਵਾਲਾ ਕਿਧਰੇ ਨਾ ਕਿਧਰੇ ਆਪਣੇ ਆਪ ਦੇ ਵਿੱਚ ਅੱਜ ਦੇ ਇਸ ਇਨਸੀਡੈਂਟ ਨੂੰ ਜੋ ਹੋਇਆ ਕੱਲ੍ਹ ਨੂੰ, ਤੇ ਅੱਜ ਜੋ ਪ੍ਰੈਸ ਕਾਨਫਰੰਸ ਹੋਈ ਹੈ ਪੁਲਿਸ ਐਡਮਿਨਿਸਟ੍ਰੇਸ਼ਨ ਦੀ ਤਰਫ ਤੋਂ, ਕੁਝ ਨਾ ਕੁਝ ਦਿਮਾਗ ਦੇ ਵਿੱਚ ਚੱਲ ਰਿਹਾ ਹੋਣਾ ਹੈ ਕਿ ਇਹ ਇਨਸੀਡੈਂਟ ਹੋ ਕਿਉਂ ਰਿਹਾ ਹੈ, ਇਸ ਦੀ ਸ਼ੁਰੂਆਤਾਂ ਕਿਉਂ ਹੋ ਰਹੀਆਂ ਹੈ, ਕਿੰਨਾ ਜ਼ਿਆਦਾ ਆਉਣ ਵਾਲੇ ਵਕਤ ਦੇ ਵਿੱਚ ਇਹ ਘਾਤਕ ਰਹੇਗਾ ਸਾਡੇ ਸਾਰਿਆਂ ਦੇ ਲਈ। ਮੈਂ ਚਾਹਾਂਗਾ ਆਪ ਜੀ ਇਸ ਇਨਸੀਡੈਂਟ ਦੇ ਬਾਰੇ ਦੇ ਵਿੱਚ ਕੀ ਵੇਖਦੇ ਹੋ, ਫਿਰ ਆਪਾਂ ਗਹਿਰਾਈ ਦੇ ਨਾਲ ਇਸ ਪੂਰੇ ਸੈਸ਼ਨ ਦੇ ਵਿੱਚ ਗੱਲਬਾਤ ਕਰਾਂਗੇ।
ਹਰਵਿੰਦਰ ਜੀ, ਜੋ ਕੱਲ੍ਹ ਦੀ ਵਾਰਦਾਤ ਹੋਈ, ਬੜੀ ਅਨਹੋਣੀ ਹੈ, ਬੜੀ ਮੰਦਭਾਗੀ ਹੈ। ਵਜ੍ਹਾ ਇਹ ਹੈ ਕਿ ਕੁਝ ਐਸੇ ਇਲਜ਼ਾਮ ਲੱਗੇ ਨੇ ਔਰ ਉਹਨਾਂ ਇਲਜ਼ਾਮਾਂ ਦੇ ਵਿੱਚ ਜਿਹੜਾ ਹੈ ਕਿਹਾ ਇਹ ਜਾਂਦਾ ਹੈ ਕਿ ਪੁਲਿਸ ਵੀ ਉੱਥੇ ਖਲੋਤੀ ਸੀ ਔਰ ਪੁਲਿਸ ਦੇ ਖਲੋਤੇ ਹੋਏ ਕਾਰਵਾਈ ਹੋਈ ਔਰ ਇਸ ਤੋਂ ਬਾਅਦ ਉਸ ਨੌਜਵਾਨ ਦੀ ਉਹ ਅਕਾਲ ਚਲਾਣਾ ਕਰ ਗਿਆ। ਇਹ ਪੁਲਿਸ ਦੇ ਮੂੰਹ ਤੇ ਇੱਕ ਬੜਾ ਭਾਰੀ ਥੱਪੜ ਕਹਿ ਸਕਦੇ ਹੋ, ਪੁਲਿਸ ਦੀ ਕਾਰਗੁਜ਼ਾਰੀ ਤੇ ਬੜੇ ਸਵਾਲ ਆਏ ਨੇ, ਮਗਰ ਕਿਹਾ ਜਾਂਦਾ ਖਾਕੀ ਹਮੇਸ਼ਾ ਬਦਨਾਮ ਹੁੰਦੀ ਹੈ। ਜੰਮੂ ਕਸ਼ਮੀਰ ਪੁਲਿਸ ਦੀ ਗੱਲ ਕਰੀਏ ਤੇ ਜੰਮੂ ਕਸ਼ਮੀਰ ਪੁਲਿਸ ਨੂੰ ਇੱਕ ਸਮੇਂ ਜਦੋਂ ਸਾਡੇ ਦੇਸ਼ ਦੇ ਰਾਸ਼ਟਰਪਤੀ ਡਾਕਟਰ APJ ਕਲਾਮ ਸੀ, ਉਹਨਾਂ ਨੇ ਸਾਡੀ ਪੁਲਿਸ ਨੂੰ ਕਲਰ ਪ੍ਰਦਾਨ ਊਧਮਪੁਰ ਚ ਕੀਤਾ ਸੀ। ਮੈਂ ਪ੍ਰਤੱਖ ਗਵਾਹ ਹਾਂ, ਤਾਂ ਡਾਇਰੈਕਟਰ ਜਨਰਲ ਪੁਲਿਸ ਗੋਪਾਲ ਹੁੰਦੇ ਸੀ। ਉਹ ਇਹ ਹੀ ਜੰਮੂ ਕਸ਼ਮੀਰ ਪੁਲਿਸ ਹੈ ਜਿਹੜੀ ਡੰਡੇ ਨਾਲ ਚਲਦੀ ਸੀ, ਮਗਰ ਅੱਤਵਾਦੀਆਂ ਵਾਸਤੇ ਉਹਨਾਂ ਨੇ ਬਹੁਤ ਕੀਤਾ, ਮਗਰ ਬਹੁਤ ਕਮੀਆਂ ਰਹਿ ਗਈਆਂ। ਕਾਨੂੰਨ ਵਿਵਸਥਾ ਦਿਨ ਪਰ ਦਿਨ ਵਿਗੜਦੀ ਗਈ। ਹੁਣ ਜਿਸ ਤਰੀਕੇ ਦਾ, ਹਰਵਿੰਦਰ, ਜਦੋਂ ਅਸੀਂ ਪ੍ਰਿੰਟ ਮੀਡੀਆ, ਇਲੈਕਟ੍ਰੋਨਿਕ ਹੁੰਦੇ ਸੀ, ਦਰਸ਼ਕਾਂ ਨੂੰ ਪਤਾ ਹੋਣਾ ਕਿ ਜਾਂ ਤਾਂ ਦੂਰਦਰਸ਼ਨ ਹੁੰਦਾ ਸੀ ਜਾਂ ਤਾਂ ਦੂਰਦਰਸ਼ਨ 1 ਹੋ ਜਾਂਦਾ ਸੀ। ਇਹਦੇ ਬਾਅਦ ਆਸਤਾ ਆਸਤਾ ਇਲੈਕਟ੍ਰੋਨਿਕ ਮੀਡੀਆ ਵਧਿਆ, ਪ੍ਰਿੰਟ ਮੀਡੀਆ ਵੀ ਵਧਿਆ। ਜਦੋਂ ਮੀਡੀਆ ਆਪਣੀ ਅੱਖ ਰੱਖਦਾ, ਫੋਰਥ ਜਿਹੜਾ ਪਿੱਲਰ ਹੈ, ਉਹ ਨਜ਼ਰ ਰੱਖਦਾ, media is a watchdog। ਸਾਰੇ ਜਿਸ ਤਰ੍ਹਾਂ ਉਂਗਲਾਂ ਪੰਜ ਬਰਾਬਰ ਨਹੀਂ ਹੁੰਦੀਆਂ, ਉਸ ਤਰ੍ਹਾਂ ਹਰ ਸ਼ਖਸ, ਹਰ ਦੀ ਸੋਚ ਬਰਾਬਰ ਨਹੀਂ ਹੁੰਦੀ। ਮਗਰ ਇਸ ਮੰਦਭਾਗੀ ਘਟਨਾ 'ਚ ਮੈਂ ਜ਼ਰੂਰ ਆਖਾਂਗਾ ਕਿ ਸਿਰਫ ਇਹ ਨਹੀਂ ਹੋਈ, ਇੰਨਾ ਕੁਝ ਹੋਇਆ, ਪੁਲਿਸ ਸਾਡੀ ਸਕਸ਼ਮ ਹੋਣ ਦੇ ਬਾਵਜੂਦ ਵੀ ਕਮੀਆਂ ਰਹਿ ਗਈਆਂ। ਔਰ ਹਮੇਸ਼ਾ ਤੁਸੀਂ ਨੌ ਚੰਗਾ ਕਰੋ, ਇੱਕ ਮੰਦਾ ਕਰੋ ਤੇ ਉਹ ਸਭ ਕੋਲ ਜ਼ਿਆਦਾ ਉੱਤੇ ਹੁੰਦਾ ਹੈ, ਤੇ ਇਹਦੇ 'ਚ ਕੋਈ ਸ਼ੱਕ ਨਹੀਂ। ਪੁਲਿਸ ਤੇ ਜਿਹੜੀਆਂ ਉਂਗਲੀਆਂ ਅਗਰ ਆਮ ਜਨਤਾ ਚੁੱਕ ਰਹੀ ਹੈ, ਉਹ ਗਲਤ ਨਹੀਂ ਹੈ। ਤੇ ਇਹ ਕਿਹਾ ਜਾ ਸਕਦਾ ਹੈ, ਅੰਗਰੇਜ਼ੀ ਦੀ ਕਹਾਵਤ ਹੈ, "Let bygone be bygone." ਮਗਰ ਮੇਰਾ ਤਜਰਬਾ, ਹਰਵਿੰਦਰ, ਇਹ ਕਹਿੰਦਾ ਹੈ, ਹਮੇਸ਼ਾ ਜਦੋਂ ਇਸ ਤਰ੍ਹਾਂ ਦਾ ਵਾਰਦਾਤ ਕਿਤੇ ਵੀ ਹੁੰਦੀ ਹੈ ਤੇ ਕਿਹਾ ਜਾਂਦਾ ਸੱਪ ਚਲੇ ਜਾਂਦਾ, ਲਕੀਰ ਪਿੱਟ ਦਿੰਦੀ ਹੈ ਪੁਲਿਸ। ਹਮੇਸ਼ਾ ਇਹ ਰਿਹਾ, ਬਾਅਦ ਚ ਰੈੱਡ ਅਲਰਟ ਹੋ ਗਿਆ, ਯੈਲੋ ਅਲਰਟ ਹੋ ਗਿਆ, ਅਸੀਂ ਫੜ ਲਾਂਗੇ, ਤੇ ਫੜੇ ਕਿਹੜੇ ਗਏ? ਜਦ ਤੱਕ ਕਾਨੂੰਨ ਨੂੰ ਤੁਸੀਂ ਜੜ ਤੋਂ ਨਹੀਂ ਵੱਢੋਗੇ, ਉੱਤੇ ਵਾਲੇ ਪੱਤੇ ਵੱਢ ਲਓ, ਥੱਲੇ ਜੜ੍ਹਾਂ ਰਹੀਆਂ ਤੇ ਕੀ ਹੋਇਆ? ਜੜ੍ਹਾਂ ਉੱਥੇ ਹੀ ਨਾ। ਜਿਹੜੇ ਸਿਰਫ ਅਪਰਾਧ ਕਰਨ ਦਾ, ਮਿਲੀਟੈਂਸੀ ਦਾ ਜਾਂ ਕ੍ਰਾਈਮ ਦਾ, ਹਰਵਿੰਦਰ, ਸਿਸਟਮ ਬਦਲਿਆ, ਕ੍ਰਾਈਮ ਹੋ ਰਿਹਾ, ਤਰੀਕਾ ਬਦਲਿਆ ਗਿਆ ਔਰ ਉਸ ਤਰੀਕੇ ਤੱਕ ਪੁਲਿਸ ਪੁੱਜ ਨਹੀਂ ਪਾਈ। ਔਰ ਜਦੋਂ ਕਿ ਸਾਡੀ ਤਾਂ ਸੈਂਟਰਲ ਗਵਰਨਮੈਂਟ ਕਹਿੰਦੀ ਹੈ ਕਿ we have got all equipment, ਸਵਾਲ ਆ ਜਾਂਦਾ ਹੈ ਇਕਵਿਪਮੈਂਟ ਕਿੱਥੇ ਹੈ? And we are in a very sensitive state, ਔਰ ਇਹਦੇ ਬਾਵਜੂਦ ਵੀ ਲਗਾਤਾਰ ਅਸਫਲਤਾ ਹੋ ਰਹੀ ਹੈ। ਲੋਕਾਂ ਦਾ ਵਿਸ਼ਵਾਸ ਪੁਲਿਸ ਤੋਂ ਉੱਠ ਰਿਹਾ ਹੈ। ਇੱਕ ਵਕਤ ਆ ਗਿਆ, ਪੁਲਿਸ ਨੂੰ ਸੰਭਾਲਣਾ ਚਾਹੀਦਾ। ਹੁਣ ਅੱਗੇ ਪੁਲਿਸ ਕੀ ਕਰਦੀ ਹੈ, ਇਹ ਉਹਨਾਂ ਦੀ ਡਿਊਟੀ ਹੈ।
ਬਿਲਕੁਲ, ਅੱਜ ਮੈਂ ਯਕੀਨੀ ਤੌਰ ਤੇ ਜਦੋਂ ਮੈਂ ਸੁਣ ਰਿਹਾ ਸੀ ਨਾ, ਜਦੋਂ ਪ੍ਰੈਸ ਕਾਨਫਰੰਸ ਐਡਮਿਨਿਸਟ੍ਰੇਸ਼ਨ ਦੀ ਹੋਈ ਹੈ, ਉਸ ਦੇ ਵਿੱਚ ਕਾਫੀ ਨਰਮੀ ਦੇ ਨਾਲ ਇਹ ਚੀਜ਼ ਬੋਲੀ ਗਈ ਕਿ ਜਦੋਂ ਇਹ ਇੰਸੀਡੈਂਟ ਹੋਣ ਵਾਲਾ ਸੀ, ਉਸ ਤੋਂ ਪਹਿਲਾਂ ਹੀ ਐਡਮਿਨਿਸਟ੍ਰੇਸ਼ਨ ਨੂੰ ਕਾਲ ਕਰਕੇ ਇਤਲਾਹ ਦੇ ਦਿੱਤੀ ਗਈ ਸੀ ਕਿ ਇਹ ਐਸਾ ਵਾਪਰ ਸਕਦਾ ਹੈ, ਕਿਉਂਕਿ ਕਾਫੀ ਹਿਸਟਰੀ ਸ਼ੀਟਰਸ ਉਹਦੇ ਵਿੱਚ ਵੇਖੇ ਗਏ ਨੇ, ਮੂੰਹ ਉਹਨਾਂ ਨੇ ਬੰਨੇ ਹੋਏ ਨੇ, ਜਾਂ ਇਹਦੇ ਵਿੱਚ ਮੰਦਭਾਗੀ ਘਟਨਾ ਵੇਖਣ ਨੂੰ ਮਿਲ ਸਕਦੀ ਹੈ ਤੇ ਤੁਸੀਂ ਇਸ ਦੇ ਵਿੱਚ ਅਲਰਟਨੈਸ ਦੱਸਣੀ ਹੈ। ਬਟ ਜੋ ਉਹਨਾਂ ਨੇ ਆਪ ਹੀ ਕਿਹਾ ਕਿ ਸ਼ਾਇਦ ਵੈਸਾ ਪਰਪੱਕ ਤਰੀਕੇ ਦੇ ਨਾਲ ਉਹ ਉਹਦੇ ਉੱਪਰ ਨਜ਼ਰ ਨਹੀਂ ਰੱਖ ਪਾਏ ਜਾਂ ਫਿਰ ਨਫਰੀ ਘੱਟ ਲੈ ਕੇ ਗਏ ਜਾਂ ਆਪਣੇ ਸਿਕਿਉਰਿਟੀ ਜਿਹੜੇ ਫੋਰਸਿਸ ਸੀ ਉਹ ਨਾਲ ਘੱਟ ਲੈ ਕੇ ਗਏ, ਜਿਸ ਦੇ ਕਾਰਨ ਐਸੀ ਅਨਹੋਣੀ ਹੋਈ ਹੈ। ਇਹ ਕਿਧਰੇ ਨਾ ਕਿਧਰੇ ਨਾ ਇੱਕ ਸਮਾਜ ਦੇ ਵਿੱਚ ਆਪਾਂ ਵੇਖਦੇ ਹਾਂ ਨਾ, ਇੱਕ ਭਰੋਸਾ ਹੁੰਦਾ ਹੈ ਐਡਮਿਨਿਸਟ੍ਰੇਸ਼ਨ ਦੇ ਉੱਪਰ ਨਾ, ਜਦੋਂ ਇਹੋ ਜਿਹੇ ਇੰਸੀਡੈਂਟ ਹੁੰਦੇ ਨੇ ਤੇ ਫਿਰ ਕਿਹੋ ਜਿਹਾ ਵੇਖਣ ਨੂੰ ਮਿਲਦਾ ਹੈ, ਕੈਸਾ ਰੋਸ਼ ਹੋਏਗਾ ਸਾਰੇ ਸਾਡੇ ਸਮਾਜ ਦੇ ਵਿੱਚ, ਕੀ ਚੀਜ਼ ਜਿਹੜੀ ਹੈ ਜ਼ਿਆਦਾ ਸਰਕੂਲੇਟ ਹੁੰਦੀ ਹੋਏਗੀ? ਕਿਉਂਕਿ ਤੁਸੀਂ ਕਹਿ ਰਹੇ ਹੋ ਨਾ, ਨੌ ਚੀਜ਼ਾਂ ਅਗਰ ਅੱਛੀ ਹੋਣਗੀਆਂ, ਅਗਰ ਇੱਕ ਗਲਤ ਹੋ ਜਾਂਦੀ ਹੈ, ਉਹ ਸਾਰਾ ਕਿਤੇ ਨਾ ਕਿਤੇ ਧੱਬਾ ਬਣ ਕੇ ਰਹਿ ਜਾਂਦੀ ਹੈ। ਇਹ ਸੁਸਾਇਟੀ ਦੇ ਲਈ ਕਿਹੋ ਜਿਹਾ ਮੈਸੇਜ ਹੋਏਗਾ ਜੋ ਆਪ ਜੀ ਵਿਅਕਤੀ ਵੱਲੋਂ?
ਹਰਵਿੰਦਰ, ਸੁਸਾਇਟੀ ਵਾਸਤੇ ਮੰਦਭਾਗੀ ਚੀਜ਼ ਆ, ਮਗਰ ਇੱਕ ਚੀਜ਼ ਸੁਸਾਇਟੀ ਨੂੰ ਵੀ ਇੱਕ ਗੱਲ ਦਾ ਖਿਆਲ ਰੱਖਣਾ ਚਾਹੀਦਾ। ਇਹ ਜਿੱਥੇ ਵਾਰਦਾਤ ਹੋਈ, ਕੌਣ ਨਹੀਂ ਜਾਣਦਾ, ਇਹ ਜਿਹੜੀ ਪੂਰਾ ਇਲਾਕਾ ਹੈ, ਜਿਹੜੀ ਕਲੋਨੀ ਹੈ, ਇਹ ਹਮੇਸ਼ਾ ਹੀ ਸਾਈਨ ਆਫ ਇੰਟਰੋਗੇਸ਼ਨ 'ਚ ਰਹੀ ਹੈ। ਮੈਂ ਇਸ ਦਾ ਪ੍ਰਤੱਖ ਗਵਾਹ ਵੀ ਹਾਂ ਕਿ ਕੋਈ ਜਦੋਂ ਬਾਹਰ, ਜਿੱਥੇ ਸਾਡਾ 377 ਸਟੇਟਸ ਸੀ, ਇੱਕ ਬਿਜ਼ਨਸ ਬੁੱਕ ਹੁੰਦੀ ਸੀ, ਉਹਦੇ ਚ ਹੁੰਦਾ ਸੀ ਜਿਹੜੇ ਬਾਹਰ ਵਾਲੇ ਸੱਜਣ, ਕੋਈ ਫੈਕਟਰੀਆਂ ਜਾਂ ਕੁਝ ਹੋਰ ਲੋਕ ਆਉਂਦੇ ਨੇ ਇੱਥੇ ਬਿਜ਼ਨਸ ਕਰਨ ਵਾਸਤੇ, ਉਹਨਾਂ ਵਾਸਤੇ ਕੁਝ ਏਰੀਆ ਸੀ, that was red area, ਕਿ ਇਹਨਾਂ 'ਚ ਕੋਈ ਵੀ ਆਪਣਾ ਕੰਮ ਨਹੀਂ ਕਰਿਓ, ਕਿਉਂਕਿ ਉਹ ਇਲਾਕਾ ਆ ਜਿੱਥੇ ਇੱਕ ਇੱਕ ਜ਼ਮੀਨ ਚਾਰ ਚਾਰ ਫਰਦ ਕੱਟੇ ਗਏ, ਤੇ ਜਦੋਂ ਚਾਰ ਚਾਰ ਫਰਦ ਕੱਟੇ ਗਏ, ਇੱਕ ਨੂੰ ਦਿੱਤਾ, ਦੂਜੇ ਨੂੰ ਦੇ ਆ ਗਿਆ। ਤੇ ਇਹ ਹਰਵਿੰਦਰ ਇਕੱਲਾ ਤਾਂ ਨਹੀਂ ਬੰਦਾ ਕਰ ਸਕਦਾ। ਇਹਦੇ ਚ ਪ੍ਰਸ਼ਾਸਨ ਦੇ ਹੀ ਲੋਕ ਨੇ, ਚਾਹੇ ਉਹ ਰੈਵਨਿਊ ਦੇ ਹੋਣ, ਪੁਲਿਸ ਦੇ ਹੋਣ, ਕੋਈ ਹੋਣ। ਗੁੰਡੇ ਕਿੱਥੋਂ ਪੈਦਾ ਹੁੰਦੇ? ਕਹਿੰਦੇ ਅੱਧੇ ਅਪਰਾਧ ਤਾਂ ਪੁਲਿਸ ਕਰਵਾਉਂਦੀ ਹੈ, ਇਸ ਤੋਂ ਪੁਲਿਸ ਨਾ ਨਹੀਂ ਕਰ ਸਕਦੀ। ਜਦੋਂ ਪਤਾ ਸੀ ਇੰਨਾ ਕੁਝ ਹੋ ਰਿਹਾ, ਔਰ ਅਗਰ ਉਹ ਬੱਚਾ ਰਿਪੋਰਟ ਲੈ ਕੇ ਗਿਆ, ਉਹ ਨੌਜਵਾਨ ਰੋਜ਼ੀ ਰੋਟੀ ਕਮਾਉਣ ਵਾਸਤੇ ਯੂਕੇ ਚ ਗਿਆ ਹੋਇਆ ਸੀ, ਕਿਸ ਤਰ੍ਹਾਂ ਉਹਨੇ ਮਿਹਨਤ ਦੀ ਕਮਾਈ ਕਰਕੇ ਆਇਆ, ਉਹਨੇ ਦੇਖਿਆ ਮੇਰੀ ਚੀਜ਼ ਤੇ ਪੈ ਗਿਆ। ਤੇ ਇਸ ਦੇ ਨਾਲ ਇੱਕ ਬੜਾ ਹੀ ਇੱਕ ਗੰਦਾ ਸਿਸਟਮ ਗਿਆ। ਮਗਰ ਸਵਾਲ ਹੈ, ਤੁਸੀਂ ਯਾਦ ਕਰੋ, ਦਰਸ਼ਕ ਯਾਦ ਕਰਨ, ਜਿੱਥੇ ਇੱਥੇ ਡਿਵ ਕੰਮ ਹੁੰਦੇ ਸੀ ਔਰ ਉਹ ਜੰਮੂ ਕਸ਼ਮੀਰ ਦੇ ਨਿਵਾਸੀ ਸੀ, ਡੈਪੂਟੇਸ਼ਨ ਤੇ ਇੱਥੇ ਆਏ ਸੀ, ਉਹਨਾਂ ਨੂੰ ਹੁਕਮ ਦਿੱਤਾ ਗਿਆ ਸੀ ਕਿ ਜਿੱਥੇ ਇੱਥੇ ਗਲਤ ਕਲੋਨੀਆਂ ਕੱਟੀਆਂ ਜਾ ਰਹੀਆਂ ਨੇ, ਡਿਵ ਕੰਮ ਹੁੰਦੇ ਸੀ, ਬੜਾ ਕੁਝ ਕੀਤਾ। ਰਿਜ਼ਲਟ ਕੀ ਹੋਇਆ? ਢਾਕ ਕੇ ਟੀਨ ਪੱਤ ਅਸੀਂ ਹਿੰਦੀ 'ਚ ਕਹਿੰਦੇ ਆ, ਕੁਝ ਵੀ ਨਹੀਂ ਹੋਇਆ। ਸਖਤੀਆਂ ਕੀਤੀਆਂ ਗਈਆਂ, ਮਗਰ nothing has happened। ਇਹਦਾ ਮਤਲਬ ਕਿਤੇ ਨਾ ਕਿਤੇ ਪ੍ਰਸ਼ਾਸਨ ਦੀ ਕਮਜ਼ੋਰੀ ਹੈ। ਨਾਲ ਹੀ ਨਾਲ ਹਰਵਿੰਦਰ ਜੀ, ਸਾਨੂੰ ਪਤਾ ਹੈ ਕਿ ਗ੍ਰੇਟਰ ਕੈਲਾਸ਼ ਉਹ ਇਲਾਕਾ ਹੀ ਇਸ ਤਰ੍ਹਾਂ ਦਾ ਜਿਹਦੇ 'ਚ ਬਹੁਤ ਸਵਾਲੀਆ ਨਿਸ਼ਾਨ ਜ਼ਮੀਨਾਂ ਤੇ ਲੱਗੇ ਹੋਏ ਨੇ, ਤੇ ਉਹਦੇ ਬਾਵਜੂਦ ਵੀ ਇਸ ਤਰ੍ਹਾਂ ਦੀ ਘਟਨਾ ਹੋਏ ਔਰ ਪੁਲਿਸ ਕੁਝ ਨਾ ਕਰ ਸਕੇ, ਤੇ ਫਿਰ ਤਾਂ ਰੀਅਲੀ ਇੱਕ ਬੜੀ ਹੀ, ਇੱਕ ਮੈਂ ਕੀ ਆਖਾਂ ਕਿ ਬੜਾ ਹੀ ਮੰਦਭਾਗਾ ਚੀਜ਼ ਹੈ, ਬੜੀ ਹੀ ਕੋਈ ਲਫ਼ਜ਼ ਨਹੀਂ ਮੈਂ ਕਹਿ ਸਕਦਾ ਜਿਹਦੇ ਚ ਪੁਲਿਸ ਫੇਲ ਹੋਈ ਹੈ। ਔਰ ਜਨਤਾ ਵੀ ਇਹਦੇ ਚ ਜਨਾਰਦਨ। ਹੁਣ ਵੀ ਕਹਿੰਦੇ, ਹੁਣ ਕਹਿੰਦੇ ਡੁੱਲ੍ਹੇ ਵੇਰਾਂ ਦਾ ਕੁਛ ਨਹੀਂ ਬਣਿਆ, ਜਬ ਜਾਗੋ ਤਭੀ ਸਵੇਰਾ। ਹੁਣ ਇੱਥੇ ਹਰਵਿੰਦਰ ਬਹੁਤ ਇਸ ਇਲਾਕੇ ਚ ਅਗਰ ਇਹਦੀ ਗੱਲ ਕਰੀਏ, ਬਹੁਤ ਐਸੀਆਂ ਜ਼ਮੀਨਾਂ ਚਾਰ ਚਾਰ, ਇੱਕ ਇੱਕ ਪਲਾਟ ਤੇ ਚਾਰ ਚਾਰ ਲੋਕਾਂ ਦੇ ਨਾਂ ਚੱਲਦੇ ਪਏ ਨੇ, ਇਹੋ ਹੀ ਖਬਰ ਆ ਰਹੀ ਹੈ। ਇਹ ਸਾਰੇ ਮਿਲ ਕੇ, ਮੰਨਿਆ ਇਸ ਵਕਤ ਇੱਥੇ ਜਿਹੜੀ ਸਾਡੀ ਗਵਰਨਮੈਂਟ ਜਿਹੜੀ ਹੈ, ਪਾਪੂਲਰ ਗਵਰਨਮੈਂਟ ਨਹੀਂ ਹੈ, ਬਾਵਜੂਦ ਇਸ ਦੇ ਕੁਛ ਨਾ ਕੁਛ ਇੱਕ ਸਮਾਜ ਹੈ, ਕੁਛ ਕੀਤਾ ਜਾ ਸਕਦਾ ਹੈ ਕਿ ਪਤਾ ਕਰੇ ਕਿਹਦੀ ਜ਼ਮੀਨ ਕਿੱਥੇ ਹੈ, ਲੋਕ ਵੀ ਤਾਂ ਜਾਗਣ। ਹੁਣ ਕਿਸੇ ਨੇ ਪਲਾਟ ਲੈ ਲਿਆ ਤੇ ਲੰਬੇ ਸਮੇਂ ਤੱਕ ਆਇਆ ਹੀ ਨਹੀਂ, ਕਿਸੇ ਹੋਰ ਨੇ ਕਬਜ਼ਾ ਕਰ ਲਿਆ, ਤੇ ਉਹਦੇ ਜ਼ਰੂਰ ਕਿਤੇ ਨਾ ਕਿਤੇ ਮਿਲੀ ਭਗਤ ਨਾਲ ਹੁੰਦਾ, ਮਗਰ ਇਹਨੂੰ ਰੋਕਿਆ ਜਾ ਸਕਦਾ ਅਗਰ ਸਾਡਾ ਇਰਾਦਾ, ਦ੍ਰਿੜ ਇਰਾਦਾ ਹੋਏ। ਬਸ ਮੈਂ ਇੰਨਾ ਜ਼ਰੂਰ ਹਰਵਿੰਦਰ ਕਹਾਂਗਾ ਕਿ ਪੁਲਿਸ ਅਗਰ ਚਾਹੇ ਤੇ ਉਹ ਸੱਤ ਕਫਨ ਫਾੜ ਕੇ ਵੀ ਅਪਰਾਧੀ ਨੂੰ ਕਬਰ ਚੋਂ ਕੱਢ ਲੈਂਦੀ ਹੈ। Will power ਕਿੰਨੀ ਹੈ ਔਰ ਕਿਆ ਪੁਲਿਸ ਦੇ ਹੱਥ ਪੂਰੇ ਖੁੱਲ੍ਹੇ ਜਾਂ ਨਹੀਂ ਖੁੱਲ੍ਹੇ, ਇਹ ਵੀ ਬਹੁਤ ਬੜਾ ਸਵਾਲੀਆ ਨਿਸ਼ਾਨ ਹੈ। ਇਹਦੇ 'ਚ ਹੋਂਦ ਦੇਖਣ ਵਾਲੇ ਦਰਸ਼ਕਾਂ ਨੂੰ ਵੀ ਆਪਣੇ ਵਿਚਾਰ ਦੇਣੇ ਚਾਹੀਦੇ ਨੇ, ਕਿਉਂਕਿ ਅੱਗੇ ਤੁਹਾਡੇ ਜਦੋਂ ਵਿਚਾਰ ਆਣਗੇ, ਤੁਸੀਂ ਇਨਕਰੇਜ ਹੋਗੇ, ਇਹ ਯੰਗ ਬਲੱਡ ਜਿਹੜੇ ਤੁਸੀਂ ਆਏ ਹੋ, ਇਸ ਗੱਲ ਨੂੰ ਹੋਰ ਨਿਖਾਰੋਗੇ ਤੇ ਆਖਰ ਪ੍ਰਸ਼ਾਸਨ ਦੇ ਕਮੀਆਂ ਨੇ ਜਾਂ ਕਹਿ ਲਓ ਬਹਿਰੇ ਕੰਨ ਨੇ, ਉਹ ਖੁੱਲ੍ਹ ਜਾਣਗੇ।
ਬਿਲਕੁਲ ਸਰ, ਬੜੀ ਬਾਖੂਬੀ ਦੇ ਇਸ ਚੀਜ਼ ਦੇ ਉੱਤੇ ਰੋਸ਼ਨੀ ਹੈ, ਕਿਉਂਕਿ ਜੋ ਦਰਸ਼ਕ ਵੇਖ ਰਹੇ ਨੇ, ਬਿਲਕੁਲ ਸਹੀ ਕਿਹਾ ਤੁਸੀਂ ਕਿ ਆਖਿਰ ਦੇ ਵਿੱਚ ਜਦੋਂ ਮੈਂ ਕਮੈਂਟ ਸੈਕਸ਼ਨ ਦੇ ਵਿੱਚ ਅਗਰ ਕਿਸੇ ਦੇ ਵਿਚਾਰ ਹੋਣਗੇ, ਜ਼ਰੂਰ ਆਪ ਜੀ ਨਾਲ ਸਾਂਝਾ ਕਰਾਂਗਾ। ਜਿਹੜੀ ਤੁਸੀਂ ਗੱਲ ਕੀਤੀ ਹੈ ਨਾ ਇਸ ਗ੍ਰੇਟਰ ਕੈਲਾਸ਼ ਦੀ, ਜਿਹੜੀ ਤੁਸੀਂ ਲੈਂਡ ਦੀ ਗੱਲ ਕੀਤੀ ਹੈ ਕਿ ਅਗਰ ਇਸ ਦੇ ਉੱਤੇ ਮੁਸਤੈਦ ਹੁੰਦੀ ਤੇ ਸ਼ਾਇਦ ਐਸਾ ਇੰਸੀਡੈਂਟ ਨਾ ਹੁੰਦਾ। ਬੜਾ ਦਰੁਸਤ ਸਵਾਲ ਤੁਸੀਂ ਇਹਦੇ ਉੱਤੇ ਚੁੱਕਿਆ ਕਿ ਹਰ ਕੋਈ ਜਾਣਦਾ ਹੈ ਕਿ ਜ਼ਮੀਨ ਦੇ ਉੱਤੇ ਵਾਪਸ ਆਣਾ ਹੀ ਨਹੀਂ, ਲੈਣ ਤੋਂ ਬਾਅਦ ਉਹਦੇ ਉੱਤੇ ਕਬਜ਼ਾ ਹੋ ਜਾਂਦਾ ਹੈ। ਲੇਕਿਨ ਇੱਥੇ ਇੱਕ ਚੀਜ਼ ਵੀ ਵੇਖਣ ਨੂੰ ਮਿਲਦੀ ਹੈ ਸਾਡੇ ਪੂਰੇ ਸਮਾਜ ਨੂੰ ਕਿ ਉਹ ਇੱਕ ਲੀਗਲ ਪ੍ਰੋਸੈਸ ਅਪਣਾਉਣ ਦੇ ਬਜਾਏ ਇਲੀਗਲ ਦੇ ਤਰਫ ਚਲਾ ਜਾਂਦਾ ਹੈ, ਜਾਂ ਤੇ ਕਿਸੇ ਐਸੇ ਹਿਸਟਰੀ ਸ਼ੀਟਰ ਨੂੰ ਬੋਲ ਦਿੱਤਾ ਜਾਏਗਾ ਕਿ ਇਸ ਲੈਂਡ ਨੂੰ ਰਿਲੀਜ਼ ਕਰਾਉਣ ਦੇ ਲਈ ਆਪਾਂ ਕੁਝ ਸਮਝੌਤਾ ਕਰ ਲੈਂਦੇ ਹਾਂ, ਰਾਦਰ ਦੈਨ ਕਿ ਸਾਡੇ ਆਪਣੇ ਐਡਮਿਨਿਸਟ੍ਰੇਟਿਵ ਐਸੇ ਅਦਾਰੇ ਜਿਹਦੇ ਕੋਲ ਆਪਾਂ ਜਾ ਕੇ, ਰੈਵਨਿਊ ਡਿਪਾਰਟਮੈਂਟ ਹੋ ਗਿਆ ਜਾਂ ਫਿਰ ਉੱਥੇ ਦੇ ਮੌਜੂਦਾ ਕਲੈਕਟਰ ਹੋ ਗਏ ਜਾਂ ਕਿਸੇ ਵੀ ਡਿਪਾਰਟਮੈਂਟ ਕੋਲ ਜਾ ਕੇ ਆਪਾਂ ਇਸ ਚੀਜ਼ ਦੀ ਜਾਣਕਾਰੀ ਉਹਨਾਂ ਤੱਕ ਸਾਂਝੀ ਕਰ ਸਕਦੇ ਸੀਗੇ। ਮੈਨੂੰ ਲੱਗਦਾ ਇਹ ਲੈਕ ਆਫ ਕਿਤੇ ਨਾ ਕਿਤੇ ਨੌਲੇਜ ਕਹਿ ਸਕਦਾ, ਜਾਂ ਤਾਂ ਫਿਰ ਹੁੰਦਾ ਨਾ ਕਿ ਜਲਦੀ ਸਾਨੂੰ ਇਸ ਚੀਜ਼ ਦਾ ਰਿਪਲਾਈ ਮਿਲ ਜੇ, ਅਸੀਂ ਐਸੀ ਇਲੀਗਲ ਚੀਜ਼ਾਂ ਨੂੰ ਅਪਣਾਉਣ ਦੀ ਕੋਸ਼ਿਸ਼ ਕਰਦੇ ਹਾਂ। ਇਸ ਦੇ ਵਿੱਚ ਕਿਤੇ ਨਾ ਕਿਤੇ ਮੈਨੂੰ ਲੱਗਦਾ ਹੈ ਵੇਖਣ ਨੂੰ ਮਿਲ ਰਿਹਾ ਕਿ ਸ਼ਾਇਦ ਸੋਚ ਥੋੜ੍ਹੀ ਜਿਹੀ ਘੱਟ ਹੈ ਸਾਡੀ ਆਮ ਜਨਤਾ ਦੇ ਵਿੱਚ, ਜੋ ਉਹਨਾਂ ਨੂੰ ਵੀ ਸੋਚਣਾ ਪੈਣਾ ਹੈ। ਜਿੱਦਾਂ ਮੈਂ ਕਿਹਾ, ਤੁਹਾਡਾ ਬਹੁਤ ਲੰਬਾ ਸਫ਼ਰ ਰਿਹਾ ਹੈ ਇਸ ਇਲੈਕਟ੍ਰੋਨਿਕ ਜਾਂ ਫਿਰ ਪ੍ਰਿੰਟ ਮੀਡੀਆ ਦੇ ਵਿੱਚ, ਜੇਕਰ ਮੈਂ ਕਹਾਂ, ਜਿਨ੍ਹਾਂ ਨੇ ਤੁਸੀਂ ਇੰਨੀ ਬਾਖੂਬੀ ਦੇ ਨਾਲ ਹਰ ਇੱਕ ਬਰੀਕੀ ਦੇ ਨਾਲ ਹਰ ਇੱਕ ਨਿਊਜ਼ ਨੂੰ ਕਿਤੇ ਨਾ ਕਿਤੇ ਸੋਚਣ ਸਮਝਣ ਦੇ ਵਿੱਚ ਸਾਰੀ ਦਰਸ਼ਕਾਂ ਤੱਕ ਪਹੁੰਚਾਉਣ ਤੱਕ ਕੰਮ ਕੀਤਾ ਹੈ। ਤੇ ਸਰ, ਤੁਸੀਂ ਕਿੱਦਾਂ ਸਮਝਦੇ ਹੋ, ਇੱਕ ਦੌਰ ਤੁਹਾਡਾ ਸੀ ਜਦੋਂ ਆਪਾਂ ਦੇਖਦੇ ਸੀ ਕਿ ਮਿਲੀਟੈਂਟ ਅਟੈਕ ਹੁੰਦੇ ਸੀ, ਚਾਹੇ ਉਹ ਕਾਲੂਚੱਕ ਦਾ ਇੰਸੀਡੈਂਟ ਹੋ ਜਾਏ, ਰਾਜਬਾਗ ਵਿਖੇ ਜੋ ਮਿਲੀਟੈਂਟ ਅਟੈਕ ਹੋਇਆ ਸੀ, ਰੇਲਵੇ ਸਟੇਸ਼ਨ ਵਿਖੇ ਹੋਇਆ ਸੀ, ਰਘੁਨਾਥ ਬਾਜ਼ਾਰ ਜਾਂ ਮੰਦਿਰ ਦੇ ਕੋਲ ਕਿਤੇ ਅਟੈਕ ਹੋਇਆ ਸੀ, ਉਹ ਜਿਹੜੇ ਅਟੈਕ ਸਨ ਨਾ, ਉਹ ਕਿਤੇ ਨਾ ਕਿਤੇ ਸਾਨੂੰ ਬੜੇ ਅਰਸੇ ਤੋਂ ਬਾਅਦ ਸੁਣਨ ਨੂੰ ਮਿਲਦੇ ਸੀ ਕਿ ਮਿਸਹੈਪਨਿੰਗ ਹੋ ਚੁੱਕੀ ਹੈ। ਬਟ ਇਹ ਇੱਕ ਅਲਾਰਮਿੰਗ ਸਟੇਟ ਕਹਿ ਸਕਦੇ ਆਪਾਂ ਸਟੇਟ ਦੇ ਲਈ ਇੱਕ, ਕਿ ਸ਼ਾਇਦ ਜੋ ਆਪਾਂ ਬਾਹਰ ਦੀ ਸਟੇਟਾਂ ਲਈ ਸੁਣਦੇ ਸੀ, ਅੱਜ ਫਿਰੌਤੀ ਦੇ ਕੇ ਇਹ ਵਾਰਦਾਤ ਹੋਈ ਹੈ, ਜਾਂ ਤਾਂ ਕੋਈ ਨਿਕਲਿਆ ਬਾਹਰ ਫਿਰੌਤੀ ਮੰਗਣ ਦੇ ਚੱਕਰ ਦੇ ਵਿੱਚ ਉਹਨੂੰ ਗੋਲੀ ਚੱਲਣ ਦੀ ਸਾਡੇ ਤੱਕ ਨਿਊਜ਼ ਆਈ ਹੈ, ਚਾਹੇ ਉਹ ਆਰਐਸ ਪੁਰਾ ਵਿਖੇ ਹੁਣ ਲਾਸਟ ਆਪਾਂ ਸੁਣਿਆ ਐਸਾ ਇੰਸੀਡੈਂਟ ਹੋਇਆ। ਕਿਆ ਇਹ ਅਲਾਰਮਿੰਗ ਸਟੇਜ ਨਹੀਂ ਹੈ ਸਾਡੇ ਜੰਮੂ ਕਸ਼ਮੀਰ ਦੇ ਲਈ?
ਪੋਲੀਟੀਸ਼ੀਅਨ। ਹਾਂ ਹਰਵਿੰਦਰ, ਉਹਦਾ ਰੀਜ਼ਨ ਖਾਸ ਹੈ ਬੰਦਾ ਹੈ ਕਿ ਜਦ ਦੀ ਇੱਥੋਂ ਧਾਰਾ 370 ਚੁੱਕੀ ਗਈ ਹੈ ਤੇ ਦੇਸ਼ ਤੇ ਇੱਕ ਵਿਧਾਨ ਇੱਕ ਸੰਵਿਧਾਨ ਹੋ ਗਿਆ, ਤੇ ਕੇਂਦਰ ਸਰਕਾਰ ਬਿਲਕੁਲ ਸਹੀ ਹੈ, ਗਵਰਨਮੈਂਟ ਆਫ ਇੰਡੀਆ, ਕਿਉਂਕਿ ਜਦੋਂ ਸਾਰੇ ਕਾਨੂੰਨ ਪਹਿਲਾਂ ਥੇ ਕਾਨੂੰਨ ਆਪਣੇ ਸੀ, ਹੁਣ ਕਾਨੂੰਨ ਜਿਹੜੇ ਨੇ ਗਵਰਨਮੈਂਟ ਆਫ ਇੰਡੀਆ ਦੇ ਲੱਗ ਗਏ ਨਾ, ਔਰ ਜੇ ਫਿਰ ਬਾਹਰ ਦੇ ਲੋਕ ਵੀ ਆ ਗਏ ਨਾ, ਮਗਰ ਅਸੀਂ ਲੋਕਾਂ ਕੋਲ ਅਜੇ ਵੀ, ਹਰਵਿੰਦਰ ਜੀ, ਮੇਰੀ ਆਵਾਜ਼ ਤੁਹਾਡੇ ਦਰਸ਼ਕਾਂ ਤੱਕ ਆ ਰਹੀ ਹੈ?
ਬਿਲਕੁਲ, ਬਿਲਕੁਲ ਸਰ, ਬਿਲਕੁਲ ਕਲੀਅਰ ਹੈ।
ਜਦੋਂ ਹਰਵਿੰਦਰ ਜੀ, thank you. ਜਦੋਂ ਹਰਵਿੰਦਰ ਜੀ ਇੱਥੇ ਹਾਲਾਤ ਹੋਏ, ਬਾਹਰ ਦੇ ਕਾਫੀ ਜਿਹੜੇ ਲੋਕ ਇੱਥੇ ਆਏ, ਕਿਆ ਕਿਸੇ ਨੇ ਉਹਨਾਂ ਚੈਕਿੰਗ ਕੀਤੀ? ਕਿਆ ਉਹਨਾਂ ਦੇ ਕੋਈ ਸਰਟੀਫਿਕੇਟ ਲਏ? ਇੱਥੇ ਤੁਸੀਂ ਯਾਦ ਕਰੋ, ਜਦੋਂ 2005 ਦੇ ਲਾਗੇ ਵਿੱਚ ਚੋਪੜਾ ਮਰਡਰ ਕੇਸ ਸਭ ਤੋਂ ਘਿਨੌਣਾ ਹੋਇਆ ਸੀ, ਤਾਂ ਤਾਂ ਇੱਥੇ ਧਾਰਾ 370 ਹੈਗੀ ਸੀ ਨਾ, ਅਲੱਗ ਸਪੈਸ਼ਲ ਸਟੇਟ ਸੀ, ਤੋ ਕਿੱਡਾ ਵੱਡਾ ਕਾਂਡ ਹੋਇਆ ਸੀ, ਇੱਕ ਪਰਿਵਾਰ ਦੇ ਪੰਜ ਬੰਦੇ, ਔਰ ਮੈਂ ਖੁਦ ਕਵਰੇਜ ਕੀਤੀ ਸੀ। ਤਾਂ ਤਾਂ ਧਾਰਾ 370 ਇੱਥੇ ਹੈਗੀ ਸੀ, ਹੁਣ ਹਟ ਵੀ ਗਈ ਹੈ। ਹੁਣ ਹੈ ਕਿ ਜਦੋਂ ਬਾਹਰ ਦੇ ਬੰਦੇ ਆ ਗਏ, ਕੋਈ ਪੁੱਛ ਪੜਤਾਲ ਹੈ ਨਹੀਂ, ਔਰ ਜਿੰਨੇ ਪ੍ਰਵਾਸੀ ਸਾਡੇ ਹੀ ਨੇ, ਹਿੰਦੁਸਤਾਨੀ ਨੇ, ਮਗਰ ਉਹਨਾਂ ਵਾਸਤੇ ਕੋਈ ਪ੍ਰੋਪਰ ਕੀਤਾ ਗਿਆ? ਇੱਥੇ ਜਿਹੜੇ ਬਾਹਰ ਦੇ ਕੁਝ ਲੋਕ ਆਏ, ਚਾਹੇ ਬੰਗਲਾਦੇਸ਼ੀ ਸੀ, ਰੋਹਿੰਗਿਆ ਸੀ ਜਾਂ ਕੋਈ ਹੋਰ ਸੀ, ਕਿਆ ਉਹਦੀ ਕੋਈ ਪ੍ਰੋਪਰ ਵੈਰੀਫਿਕੇਸ਼ਨ ਹੋਈ? ਨਹੀਂ। ਤੁਸੀਂ ਇੰਡਸਟਰੀਅਲ ਐਸਟੇਟ ਦੇਖੋ, ਚਾਹੇ ਕਠੂਆ ਦੇਖ ਲਓ, ਸਾਂਬਾ ਦੇਖ ਲਓ, ਜੰਮੂ ਦੇਖ ਲਓ, ਡਗਿਆਨਾ ਦੇਖ ਲੈਣ, ਕਿਆ ਕਿਸੇ ਕੋਲ ਰਿਕਾਰਡ ਹੈ ਉਹਨਾਂ 'ਚ ਕਿੰਨੇ ਲੋਕ ਇੱਕ ਵਰਕਰ ਦੇ ਨਾਤੇ ਜਾਂ ਇੱਕ ਇੰਡਸਟਰੀ ਦੇ ਨਾਤੇ, ਜਾਂ ਉਹਨਾਂ ਦੇ ਪਿੱਛੇ, ਪਰਦੇ ਦੇ ਪਿੱਛੇ ਕੀ ਹੈ, ਕਿਆ ਕਿਸੇ ਨੇ ਕੀਤਾ? ਰਹੀ ਅੱਤਵਾਦ ਦੀ ਗੱਲ, ਹਰਵਿੰਦਰ, ਜਿਹੜਾ ਮੈਂ ਲਗਾਤਾਰ ਦੇਖਿਆ ਹੈ, ਚਾਹੇ ਉਹ ਪੰਜਾਬ ਦੀ ਮੰਦਭਾਗੀ ਘਟਨਾਵਾਂ ਹੁੰਦੀਆਂ ਰਹੀਆਂ ਜਾਂ ਇੱਥੇ ਹੁੰਦੀਆਂ ਰਹੀਆਂ, ਜਦ ਤੱਕ ਸਾਡਾ ਸਿਕਿਉਰਿਟੀ ਨੈਟਵਰਕ ਠੀਕ ਨਹੀਂ ਹੋਏਗਾ, ਅਸੀਂ ਰੋਜ਼ ਸੁਣਦੇ ਹਾਂ ਕਦੀ ਡਰੋਨ ਇੱਧਰ ਆ ਗਿਆ, ਕਦੀ ਉੱਧਰ ਆ ਗਿਆ। ਉਹ ਭਾਈ, ਡਰੋਨ ਤਾਂ ਆਇਆ ਤੇ ਇੱਥੇ ਕੋਈ ਨਾ ਕੋਈ ਤਾਂ ਨਾ ਹੋਣਾ। ਕਿਹੜਾ ਮੈਨੂੰ ਦੱਸੇ, ਇਤਨਾ ਪੈਸਾ ਸਿਕਿਉਰਿਟੀ ਏਜੰਸੀਆਂ ਨੂੰ ਆਂਦਾ ਹੈ, ਕਿੱਥੇ ਉਹਨਾਂ ਦੇ ਜਿਹੜੇ ਭੇਤੀਏ ਹੁੰਦੇ ਸੀ? ਅੱਜ ਤਾਂ ਲਗਾਤਾਰ ਆ ਰਿਹਾ। ਹੁਣ ਤਾਂ ਸਿਰਫ ਹਥਿਆਰ ਨਹੀਂ ਆਂਦੇ, ਤੁਹਾਡੇ ਨਾਰਕੋਟਿਕ ਆ ਰਿਹਾ ਆ। ਹੁਣ ਤਾਂ ਸਾਡੇ ਕੋਲ ਇਹ ਵੀ ਕੋਈ ਸਬੂਤ ਨਹੀਂ ਜੋ ਤੁਸੀਂ ਰਜੌਰੀ ਪੁੰਛ ਦੇਖ ਰਹੇ ਹੋ, ਕਿੱਥੋਂ ਰਜੌਰੀ ਪੁੰਛ ਤੋਂ ਅੱਤਵਾਦ ਵੱਧਦਾ ਉਧਮਪੁਰ ਆਇਆ, ਰਿਆਸੀ ਆਇਆ। ਤੁਸੀਂ ਕੱਲ੍ਹ ਸੁਣਿਆ ਹੋਣਾ, ਅਸੀਂ ਕਵਰੇਜ ਕੀਤੀ, ਕਠੂਏ ਤੱਕ ਜਾ ਪੁੱਜਾ। ਇਹ ਨਹੀਂ ਕਿ ਸਾਰਾ ਅੱਤਵਾਦੀਆਂ ਨੇ ਚਪੇਟ 'ਚ ਲੈ ਲਿਆ। Where is the government? Where are the security agencies? ਉਹਨਾਂ ਹੀ ਵਕਤ ਨਹੀਂ। ਤੁਸੀਂ ਇਹ ਦੇਖੋ, ਅੱਜ ਤੱਕ ਕਦੀ ਹੋਇਆ? ਔਰ ਦੂਸਰੀ ਗੱਲ ਹੈ, ਦੁਨੀਆ ਦਾ ਪਹਿਲਾ, ਹਰਵਿੰਦਰ, ਪੱਤਰਕਾਰ ਸੀ ਨਾਰਦ ਮੁਨੀ। ਖਾਸ ਕਰਕੇ ਰਾਸ਼ਟਰੀ ਸਵੈਮ ਸੇਵਕ ਸੰਘ ਦੇ ਜਿਹੜੇ ਨੇਤਾ ਨਾ, ਉਹ ਇਹਦਾ ਹਰ ਸਾਲ ਮਨਾਉਂਦੇ ਕਿ ਪਹਿਲਾ ਵਰਲਡ ਦਾ ਪੱਤਰਕਾਰ ਸੀ ਜਿਹੜਾ, ਉਹਨੂੰ ਕਹਿੰਦੇ ਨਾਰਾਇਣ ਨਾਰਾਇਣ ਕਰਦੀ ਗੱਲ ਕਰ ਦਿੰਦਾ ਸੀ। ਅੱਜ ਜਦੋਂ ਅਸੀਂ ਪੱਤਰਕਾਰਤਾ ਕੀਤੀ ਉਸ ਵਕਤ, 80 ਦਹਾਕੇ ਦੀ ਮੈਂ ਗੱਲ ਕਰਨਾ ਆ, ਇਹਦੇ ਵੱਲ ਗਵਰਨਮੈਂਟ ਪੁੱਛਦੀ ਸੀ, ਭਾਈ ਤੁਸੀਂ ਖਬਰ ਲਾਈ ਹੈ, ਕੀ ਹੈ? ਅੱਜ ਜੋ ਮਰਜ਼ੀ ਲਿਖੀ ਜਾਓ, ਨੋਬਡੀ ਬੌਦਰ। ਤੇ ਜਦ ਤੱਕ ਤੁਸੀਂ ਬੌਦਰ ਹੀ ਨਹੀਂ ਕਰੋਗੇ, ਮੀਡੀਆ ਨੂੰ ਇੱਕ ਉੱਚਾ ਸਥਾਨ ਨਹੀਂ ਦੋਗੇ, ਮੰਨਿਆ ਸੋਸ਼ਲ ਮੀਡੀਆ ਬਾੜ੍ਹ ਆ ਗਈ ਹੈ, ਆਣੀ ਵੀ ਚਾਹੀਦੀ ਹੈ, ਮਗਰ ਸਵਾਲ ਹੈ ਸਾਰੀਆਂ, ਜਿਸ ਤਰ੍ਹਾਂ ਮੈਂ ਪਹਿਲਾਂ ਆਖਿਆ, ਪੰਜ ਉਂਗਲੀਆਂ ਬਰਾਬਰ ਨਹੀਂ ਹੁੰਦੀਆਂ। ਤੁਸੀਂ ਕਦੀ ਮੀਡੀਆ ਨਾਲ ਕੰਸਲਟ ਕੀਤਾ? ਮੀਡੀਆ ਹਮੇਸ਼ਾ ਅਲਰਟ ਰਹਿੰਦਾ, ਘਟਨਾ ਹੋਈ, ਤੁਸੀਂ ਫਟ ਉਸ ਤੇ ਅੱਗੇ ਆ ਗਏ। ਇਹਦੇ ਵਾਸਤੇ ਜਦੋਂ ਗਵਰਨਮੈਂਟ is not interested, ਤੇ ਜਦ ਤੱਕ ਚੌਥਾ ਪ੍ਰਹਿਰੀ, ਜਿਹੜਾ ਡੈਮੋਕ੍ਰੇਸੀ ਇੱਕ ਸਟਰੋਂਗ ਪ੍ਰਹਿਰੀ ਹੈ, ਉਹਦੇ ਤੋਂ ਤੁਸੀਂ ਉਹਦੇ ਤੇ ਗੌਰ ਹੀ ਨਹੀਂ ਕਰਦੇ। ਰਿਪੋਰਟਾਂ ਸਾਨੂੰ ਵੀ ਯਾਦ ਹੈ ਹਰਵਿੰਦਰ ਜੀ, ਜਦੋਂ ਮੈਂ 89, 80 ਦਸ਼ਕ 'ਚ, 90 ਦਸ਼ਕ 'ਚ, ਯਾਨੀ ਉਹਦੇ ਹੁੰਦਾ ਕੀ ਕਿ ਕੋਈ ਖਬਰ ਬਣਦੀ ਸੀ, ਇਨਫੋਰਮੇਸ਼ਨ ਡਿਪਾਰਟਮੈਂਟ ਹਰ ਖਬਰ ਦੀ ਕਲਿੱਪਿੰਗ ਕਰਦਾ ਸੀ ਔਰ ਕੰਸਰਨਿੰਗ ਅਥਾਰਟੀ ਨੂੰ ਭੇਜਦਾ ਸੀ। ਉਹ ਕਿੱਥੇ ਅੱਜ? ਮੰਨਿਆ ਸੋਸ਼ਲ ਮੀਡੀਆ ਆ ਗਿਆ, ਅਗਰ ਕਿਸੇ ਨੇ ਗਲਤ ਲਿਖਿਆ, ਕਿਆ ਉਸ ਨੂੰ ਕੋਈ ਡਿਨਾਇਲ ਆਇਆ? ਬੜਾ ਹੀ ਘੱਟ। ਉਹ ਲਿਖਦਾ ਤੇ ਲਿਖਣ ਦਾ ਸਾਡਾ ਕੀ ਜਾਣਾ। ਜਦੋਂ ਇਹ ਹੋਏਗਾ, ਇਸ ਤਰ੍ਹਾਂ ਚੀਜ਼ਾਂ ਵਧਦੀਆਂ। ਯਾਨੀ ਇਤਨਾ ਜ਼ਿਆਦਾ ਇੱਕ ਪਿਟਾਰਾ ਗਲਤ ਹੈ ਕਿ ਇਸ ਨੂੰ ਖੋਲ੍ਹਣੇ 'ਚ ਸਾਡਾ ਬੜਾ ਵਕਤ ਲੱਗ ਜਾਣਾ। ਔਰ ਅੱਜ ਹਰ ਇੱਕ ਕਹਿੰਦਾ ਹੈ ਕਿ ਮੈਂ ਛੋਟੀ ਛੋਟੀ ਖਬਰ ਬਣਾ ਕੇ, ਛੋਟਾ ਛੋਟਾ Live ਕਰਕੇ ਹੀ ਆਪਣਾ ਕੰਮ ਕਰ ਲਾਂ। ਬੜੀ ਤੁਸੀਂ ਸੋਹਣੀ ਇੱਕ ਗੱਲ ਕੀਤੀ ਹੈ, ਹੋਂਦ ਨੂੰ ਮੇਰੀ ਦਿਲੋਂ ਮੁਬਾਰਕ ਹੈ। ਔਰ ਮੈਨੂੰ ਪੂਰੀ ਉਮੀਦ ਹੈ, ਜਿਸ ਤਰ੍ਹਾਂ ਤੁਸੀਂ ਸਭ ਸਿੱਖਨ ਕੋ ਹੁਕਮ ਹੈ ਗੁਰੂ ਮਾਨਿਓ ਗ੍ਰੰਥ ਨੂੰ ਪਾਲਨ ਕਰਦੇ ਹੋਏ ਸਾਰੇ ਸੱਜਣਾਂ ਨੂੰ ਕੀਰਤਨ ਸੁਣਾਉਂਦੇ, ਗੁਰਦੁਆਰੇ ਅਲੱਗ-ਅਲੱਗ ਜਾ ਕੇ ਫੰਕਸ਼ਨ ਕਰਦੇ ਹੋ, ਇਹ ਜੰਮੂ ਕਸ਼ਮੀਰ ਵਿੱਚ ਬਹੁਤ ਵੱਡਾ ਇੱਕ ਤੁਸੀਂ ਉਪਰਾਲਾ ਕੀਤਾ, ਤੁਹਾਨੂੰ ਮੁਬਾਰਕ ਹੈ, ਤੁਹਾਡੀ ਪੂਰੀ ਟੀਮ ਨੂੰ ਮੁਬਾਰਕ ਹੈ। ਮੈਂ ਤਾਂ ਬਸ ਇੰਨਾ ਹੀ ਕਹਿ ਸਕਦਾ, ਪਰ ਤੁਹਾਨੂੰ ਜ਼ਰੂਰ ਵਿਸ਼ਵਾਸ ਦਿਵਾਨਾ, ਜਦੋਂ ਵੀ ਤੁਸੀਂ ਸਮਝਦੇ ਹੋ ਮੈਂ ਇਸ ਲਾਇਕ ਹਾਂ, ਕਿਸੇ ਸਬਜੈਕਟ ਤੇ ਗੱਲ ਕਰ ਸਕਾਂ, ਮੈਂ ਹਮੇਸ਼ਾ ਹੋਂਦ ਦੇ ਆਪਣੇ ਅਜ਼ੀਜ਼ਾਂ ਦੇ ਨਾਲ ਹਮੇਸ਼ਾ ਸ਼ਾਨਾ ਬਿਸ਼ਾਨਾ ਨਾਲ ਰਵਾਂਗਾ।
ਬਿਲਕੁਲ ਸਰ, ਬਹੁਤ ਬਹੁਤ ਧੰਨਵਾਦ। ਬਿਲਕੁਲ, ਅੱਜ ਮੈਂ ਤੁਹਾਨੂੰ ਕਿਹਾ ਆਪਾਂ ਲਰਨਿੰਗ ਫੇਜ਼ ਦੇ ਵਿੱਚ ਹੈਗੇ ਹਾਂ, ਜੋ ਅਸੀਂ ਦੇਖ ਰਹੇ ਹਾਂ, ਜਿੱਦਾਂ ਤੁਸੀਂ ਕਿਹਾ ਪੰਜੋਂ ਉਂਗਲੀਆਂ ਬਰਾਬਰ ਨਹੀਂ ਹੁੰਦੀਆਂ, ਜੋ ਫੇਜ਼ ਆਪਾਂ ਸਤਰ ਵੇਖ ਰਹੇ ਹਾਂ ਨਾ ਇਸ ਵਕਤ ਮੀਡੀਆ ਦਾ, ਸ਼ਾਇਦ ਉਸ ਦੇ ਉੱਤੇ ਗੱਲਬਾਤ ਹੋਣਾ ਬੇਹੱਦ ਜ਼ਰੂਰੀ ਸੀਗਾ, ਕਿਉਂਕਿ ਜੋ ਤੁਸੀਂ ਕਿਹਾ ਪਹਿਲੇ ਕੋਈ ਵੀ ਐਡੀਸ਼ਨ ਆਉਂਦਾ ਸੀਗਾ ਨਾ ਨਿਊਜ਼ਪੇਪਰ ਦੇ ਉੱਤੇ, ਜੋ ਆਪਾਂ ਲਿਖਦੇ ਸੀ ਕਲਿੱਪ ਉੱਪਰ ਪ੍ਰੋਪਰ ਇੰਟਰੋਗੇਟ ਹੁੰਦਾ ਸੀ, ਕਿਆ ਐਕਚੁਅਲ ਦੇ ਵਿੱਚ ਉਹ ਚੀਜ਼ ਹੈਗੀ ਵੀ ਜਾਂ ਨਹੀਂ। ਸ਼ਾਇਦ ਉਸ ਤਰੀਕੇ ਦਾ ਸਤਰ ਅੱਜ ਨਹੀਂ ਰਿਹਾ, ਇਸੀ ਕਰਕੇ ਜਿਹੜੇ ਅਦਾਰੇ ਵੱਧਦੇ ਗਏ, ਲੇਕਿਨ ਜੋ lack of knowledge, lack of information ਜੋ ਦਰਸ਼ਕਾਂ ਤੱਕ, ਵਿਊਅਰਸ ਤੱਕ ਪਹੁੰਚਾਣੀ ਸੀ, ਉਹ ਕਿਧਰੇ ਨਾ ਕਿਧਰੇ ਘੱਟ ਰਹਿੰਦੀ ਗਈ। ਫਿਰ ਉਹੀ ਗੱਲ ਆ ਜਾਂਦੀ ਹੈ ਨਾ, ਜਦੋਂ TRP ਦੇ ਚੱਕਰ ਦੇ ਵਿੱਚ ਆਪਾਂ ਪੈ ਜਾਂਦੇ ਹਾਂ, ਫਿਰ ਉਹ ਮਸਾਲੇ ਲਗਾ ਕੇ ਜਿੰਨੀ ਮਰਜ਼ੀ ਨਿਊਜ਼ ਪਹੁੰਚਾਉਂਦੇ ਜਾਈਏ, ਉਹ ਆਪਣੇ ਸਮਾਜ ਦਾ ਆਪਾਂ ਭਲਾ ਨਹੀਂ ਕਰ ਸਕਦੇ। ਉਹ ਇੱਕ ਸਿਵਲ ਸੁਸਾਇਟੀ ਜਿਹੜੀ ਆਪਣੀ ਇੱਕ ਹੋਂਦ ਦੇ ਨਾਲ ਬਰਕਰਾਰ ਹੋ ਕੇ ਸਾਨੂੰ ਦਿਨ ਰਾਤ ਸੁਣ ਰਹੀ ਹੁੰਦੀ ਹੈ, ਸ਼ਾਇਦ ਕੁਝ ਅੱਛੀ ਚੀਜ਼ ਜਾਂ ਸਾਡੇ ਨੌਲੇਜ ਬੇਸਡ ਚੀਜ਼ ਸਾਡੇ ਤੱਕ ਪਹੁੰਚਾਈ ਜਾਏਗੀ, ਬਟ ਉਹ ਆਪ ਜੀ ਮੇਰੇ ਤੋਂ ਬੈਟਰ ਜਾਣਦੇ ਹੋ ਕਿਸ ਤਰੀਕੇ ਨਾਲ ਉਹ ਪਰੋਸੀ ਜਾਂਦੀ ਹੈ। ਮੈਂ ਬਹੁਤ ਬਹੁਤ ਧੰਨਵਾਦ ਕਰਦਾ ਆਪ ਜੀ ਦਾ, ਕਿਉਂਕਿ ਬਹੁਤ ਵੱਡਾ ਜੀਵਨ ਤੁਸੀਂ ਬਹੁਤ ਬਰੀਕੀ ਦੇ ਨਾਲ ਇਸ ਜਗਤ ਦੇ ਵਿੱਚ ਆਪਣੀ 110% ਦਿੱਤਾ ਹੈ। ਅਖੀਰ ਦੇ ਵਿੱਚ ਸਰ ਇੱਕ ਮੈਸੇਜ ਸਾਡੀ ਸਿਵਲ ਸੁਸਾਇਟੀ ਦੇ ਲਈ, ਕਿਉਂਕਿ ਉਹ ਜਿਹੜਾ ਕਿਸੇ ਪਿਓ ਦਾ ਬੁਢਾਪੇ ਦੀ ਲਾਠੀ ਸੀਗੀ, ਜਿਹੜੇ ਅਵਤਾਰ ਸਿੰਘ ਜੀ ਜਿਹੜੇ ਇਸ ਧਰਤੀ ਤੋਂ ਹੁਣ ਰੁਖਸਤ ਹੋ ਗਏ ਨੇ, ਜਿਨ੍ਹਾਂ ਦਾ ਮਰਡਰ ਹੋਇਆ 30 ਤਰੀਕ ਨੂੰ, ਜਾਂ ਕਿਸੇ ਵਾਈਫ ਦੇ ਉਹ, ਮੈਨੂੰ ਲੱਗਦਾ ਕਿ ਜਗਤ ਸੀ, ਮੈਨੂੰ ਲੱਗਦਾ ਜਦ ਤੱਕ ਉਹ ਜਿਉਂਦੇ ਰਹਿਣੇ, ਹੁਣ ਸਾਰੀ ਉਮਰ ਉਹਨਾਂ ਦਾ ਯਾਦਾਂ ਰਹਿਣੀ ਹੈ। ਉਹਨਾਂ ਦੇ ਬੱਚੇ ਜੋ ਫੋਰਨ ਦੇ ਵਿੱਚ ਬੈਠੇ ਸਿਰਫ ਘਰ ਮਿਲਣ ਦੇ ਲਈ ਆਏ ਸੀਗੇ ਕਿ ਸ਼ਾਇਦ ਉੱਥੇ ਦਾ ਵਾਤਾਵਰਨ ਦੇਖ ਕੇ ਉਹਨਾਂ ਨੂੰ ਲੱਗਿਆ ਹੋਣਾ ਕਿ ਇੱਥੇ ਵੀ ਐਡਮਿਨਿਸਟ੍ਰੇਸ਼ਨ ਵੈਸੀ ਹੈ, ਤਾਂ ਹੀ ਉਹਨਾਂ ਨੇ ਨਿਊਜ਼ ਪਹੁੰਚਾ ਦਿੱਤੀ ਸੀ ਕਿ ਸ਼ਾਇਦ ਐਸਾ ਮਿਸਹੈਪਨਿੰਗ ਹੋ ਸਕਦੀ ਹੈ, but due to the lack of, ਮੈਂ ਕਹਿ ਸਕਦਾ, ਅਵੇਅਰਨੈਸ, ਐਸਾ ਇੰਸੀਡੈਂਟ ਹੋਇਆ ਹੈ। ਬਹੁਤ ਭੱਦਾ ਇੰਪੈਕਟ ਪਿਆ ਹੋਣਾ ਹੈ। ਇੱਕ ਛੋਟੇ ਸ਼ਬਦਾਂ ਦੇ ਵਿੱਚ ਤੁਸੀਂ ਕਿੱਦਾਂ ਕਨਕਲੂਡ ਕਰਦੇ ਹੋ? ਮੈਂ ਚਾਹਾਂਗਾ ਤੁਸੀਂ ਜ਼ਰੂਰ ਸੰਗਤਾਂ ਨਾਲ ਚੈਟ ਕਰੋ।
ਹਰਵਿੰਦਰ ਵੀ, ਪਹਿਲੀ ਗੱਲ ਤਾਂ ਉਸ ਜਿਹਦੀ ਦੇਹ ਵਿਛੜ ਗਈ, ਅਕਾਲ ਪੁਰਖ ਵਾਹਿਗੁਰੂ ਸੱਚੇ ਪਾਤਸ਼ਾਹ ਉਹਨੂੰ ਆਪਣੇ ਚਰਨਾਂ 'ਚ ਰੱਖੇ ਔਰ ਉਹਨਾਂ ਦੇ ਸਾਰੇ ਸਗੇ ਸੰਬੰਧੀਆਂ ਨੂੰ, ਬਲੱਡ ਰਿਲੇਸ਼ਨ ਨੂੰ ਇਹ ਭਾਣਾ ਜਿਹੜਾ ਹੋਇਆ ਮੰਨਣ ਦਾ ਬਲ ਦਵੇ। ਔਰ ਸਾਰਿਆਂ ਨੂੰ ਇੱਕੋ ਹੀ ਹੈ ਕਿ ਸਾਰੇ ਜਦੋਂ ਇਕਜੁੱਟ ਹੋ ਜਾਓਗੇ ਔਰ ਜਿਸ ਤਰ੍ਹਾਂ ਹੋਂਦ ਨੇ ਪਹਿਲ ਕੀਤੀ ਹੈ, ਸਾਰੇ ਪਹਿਲ ਕਰਨਗੇ। ਨਾਲ ਹੀ ਨਾਲ ਤੁਸੀਂ ਜਦੋਂ ਆਪਣੇ ਘਰ ਦੇ ਦਰਵਾਜ਼ੇ ਖੁੱਲ੍ਹੇ ਰੱਖਦੇ ਤੇ ਚੋਰ ਆ ਜਾਂਦੇ ਹਨ। ਅਸੀਂ ਆਪਣੀ ਵੀ ਰਾਖੀ ਕਰਨੀ ਹੈ। ਜਦੋਂ ਅਸੀਂ ਰਾਖੀ ਕਰਾਂਗੇ, ਚੋਰ ਨਹੀਂ ਆਉਣਗੇ। ਬਹੁਤ ਬਹੁਤ ਧੰਨਵਾਦ ਹੋਂਦ ਨੂੰ, ਤੁਹਾਡੀ ਪੂਰੀ ਟੀਮ ਨੂੰ।
ਬਹੁਤ ਬਹੁਤ ਧੰਨਵਾਦ ਸਰ। ਬੜਾ ਅੱਛਾ ਲੱਗਿਆ ਕਿ ਤੁਸੀਂ ਆਪਣਾ ਕੀਮਤੀ ਵਕਤ ਦਿੱਤਾ ਔਰ ਇੰਨਾ ਜ਼ਿਆਦਾ ਸਾਨੂੰ ਵੀ ਮੋਟੀਵੇਟ ਕੀਤਾ ਕਿ ਇਸ ਜਗਤ ਦੇ ਵਿੱਚ ਆ ਕੇ ਅਸੀਂ ਵੀ ਕਿਤੇ ਨਾ ਕਿਧਰੇ ਆਪ ਜੀ ਜੈਸੀ ਰੂਹਾਂ ਕੋਲੋਂ ਸਿੱਖ ਕੇ ਵਧੀਆ ਤਰੀਕੇ ਨਾਲ ਸਾਰੀ ਸੰਗਤ ਤੱਕ ਆਪਾਂ ਗੱਲਬਾਤ ਪਹੁੰਚਾ ਸਕੀਏ, ਕਿਉਂਕਿ ਹੋਂਦ ਚੈਨਲ ਦਾ ਹਮੇਸ਼ਾ ਇੱਕੋ ਟੀਚਾ ਰਿਹਾ, ਗੁਰੂ ਨਾਨਕ ਮਹਾਰਾਜ ਜੀ ਦਾ ਫਲਸਫਾ, ਆਪਸੀ ਸਾਂਝਵਾਲਤਾ ਦਾ ਸੰਦੇਸ਼ ਦਿੰਦੇ ਹੋਏ ਕਿਸ ਤਰ੍ਹਾਂ ਇਸ ਪੂਰੇ ਸਮਾਜ ਦੇ ਵਿੱਚ ਇਕੱਤਰਿਤ ਹੋ ਕੇ ਇਹ ਚੀਜ਼ਾਂ ਦੇ ਪ੍ਰਤੀ ਖੜੇ ਹੋ ਕੇ ਆਪਾਂ ਕਿਸ ਤਰ੍ਹਾਂ ਆਪਣੇ ਸਮਾਜ ਨੂੰ ਖੂਬਸੂਰਤ ਫੁੱਲ ਦੀ ਤਰ੍ਹਾਂ ਪਰੋਣਾ, ਜਿੱਦਾਂ ਸਾਰੇ ਹੀ ਕਮਿਊਨਿਟੀ, ਚਾਹੇ ਕਿਸੇ ਵੀ ਰਿਲੀਜਨ ਨਾਲ ਉਹ ਤਾਲੁਕ ਰੱਖਦੇ ਹੋਣਗੇ, ਲੇਕਿਨ ਉਹ ਸਾਰੇ ਆਪਸੀ ਸਾਂਝਵਾਲਤਾ, ਪਿਆਰ ਮੁਹੱਬਤ ਦਾ ਸੰਦੇਸ਼ ਹੀ ਦਿੰਦੇ ਨੇ। ਬਹੁਤ ਬਹੁਤ ਧੰਨਵਾਦ ਸਰ ਆਪ ਜੀ ਦਾ। ਫਿਰ ਮੌਕਾ ਮਿਲਿਆ, ਫਿਰ ਤੁਹਾਡੇ ਨਾਲ ਜੁੜ ਕੇ ਇਸ ਸਟ੍ਰੀਮ ਯਾਰਡ ਦੇ ਜਰੀਏ ਸਾਰੇ ਕਿਸੇ ਵੀ ਮੁੱਦੇ ਦੇ ਉੱਤੇ ਗੱਲਬਾਤ ਕਰਨੀ ਹੋਏਗੀ, ਜ਼ਰੂਰ ਆਪ ਜੀ ਜੈਸੀ ਰੂਹਾਂ ਨੂੰ ਆਪਾਂ ਲਵਾਂਗੇ, ਕਿਉਂਕਿ ਸਾਡਾ ਵੀ ਮਾਣ ਵੱਧਦਾ ਹੈ ਔਰ ਦੇਖਣ ਵਾਲੇ ਦਰਸ਼ਕਾਂ ਦਾ ਵੀ ਕਿ ਜੋ ਐਫਰਟ ਅਸੀਂ ਲਗਾ ਰਹੇ ਹਾਂ, ਉਹਨਾਂ ਤੱਕ ਉਹ ਐਗਜ਼ੈਕਟ ਪੁਆਇੰਟ ਆਫ ਵਿਊ ਤੱਕ ਆਪਾਂ ਪਹੁੰਚਾ ਪਾ ਰਹੇ ਹਾਂ। ਬਹੁਤ ਬਹੁਤ ਧੰਨਵਾਦ ਸਰ ਜੀ ਆਪ ਜੀ ਦਾ।
ਧੰਨਵਾਦ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸਰ। ਇਹ ਸੀਗੇ ਅੱਜ ਦੇ ਖਾਸ ਮਹਿਮਾਨ ਸਾਡੇ ਬੁਲੇਟਿਨ ਦੇ Harbans Nagokay ਜੀ, ਜਿਨ੍ਹਾਂ ਦੇ ਕਿਸੇ ਪਰਿਚੈ ਮੁਹਤਾਜ ਨਹੀਂ ਸੀਗੇ ਇਸ ਪੂਰੇ ਮੀਡੀਆ ਜਗਤ ਦੇ ਵਿੱਚ, ਚਾਹੇ ਉਹ ਪ੍ਰਿੰਟ ਮੀਡੀਆ ਦੇ ਵਿੱਚ ਕਾਫੀ ਬਖੂਬੀ ਦੇ ਨਾਲ ਉਹਨਾਂ ਨੇ ਇਸ ਚੀਜ਼ ਦੇ ਉੱਤੇ ਰੋਸ਼ਨੀ ਪਾਈ ਹੈ ਕਿ ਅੱਜ ਜੋ ਸਾਡੇ ਸੁਸਾਇਟੀ ਦੇ ਵਿੱਚ ਇੰਸੀਡੈਂਟ ਹੋਇਆ ਹੈ, ਮੈਂ ਕਿਸੇ ਅੱਜ ਯਕੀਨੀ ਤੌਰ ਤੇ ਅਗਰ ਤੁਸੀਂ ਮੈਂ ਸਹੀ ਤਰੀਕੇ ਨਾਲ ਮੰਨੋ ਨਾ ਕਿ ਮੇਰਾ ਦਿਲ ਨਹੀਂ ਸੀਗਾ ਕਿ ਅੱਜ ਇਹਨੂੰ ਮੈਂ ਕਿਸੇ ਰੰਗਤ ਦੇਵਾਂ ਕਿਸੇ ਹੋਰ ਚੀਜ਼ ਦੇ ਨਾਲ, ਕਿਉਂਕਿ ਮੈਂ ਅਕਸਰ ਇੱਕ ਚੀਜ਼ ਕਹਿੰਦਾ ਹੁੰਦਾ ਕਿ ਸਾਡੇ ਸਮਾਜ ਦੇ ਲਈ ਕਿਸ ਤਰੀਕੇ ਨਾਲ ਇਹ ਨੈਗੇਟਿਵ ਪਰਸੈਪਸ਼ਨ ਪਾ ਦੇਣਗੀਆਂ ਚੀਜ਼ਾਂ, ਜੋ ਆਉਣ ਵਾਲੇ ਵਕਤ ਦੇ ਵਿੱਚ ਇੱਕ ਡਰ ਰਹੇਗਾ, ਚਾਹੇ ਉਹ ਬਿਜ਼ਨਸਮੈਨ ਹੈ, ਚਾਹੇ ਉਹ ਸ਼ਾਪਕੀਪਰ ਹੈ, ਚਾਹੇ ਉਹ ਰੇਹੜੀ ਫੜੀ ਵਾਲਾ ਹੈ, ਇੱਕ ਨਾ ਡਰ ਰਹੇਗਾ ਕਿ ਫਿਰੌਤੀ ਦੇ ਨਾਮ ਤੇ ਕਿਧਰੇ ਅਗਲਾ ਨੰਬਰ ਸਾਡਾ ਤਾਂ ਨਹੀਂ ਹੈ। ਕਿਧਰੇ ਅਸੀਂ ਅਗਰ ਅੱਜ ਕਿਸੇ ਜਗ੍ਹਾ ਦੇ ਉੱਤੇ ਬੈਠੇ ਹੋਏ ਹਾਂ ਜਾਂ ਪੁਰਾਣਾ ਰਿਕਾਰਡ ਨਿਕਲ ਕੇ ਆ ਜਾਏ, ਅਸੀਂ ਉਸ ਲੀਗਲ ਚੀਜ਼ ਨੂੰ ਅਪਣਾਉਣ ਦੀ ਬਜਾਏ ਇਲੀਗਲ ਪ੍ਰੋਸੈਸ ਦੀ ਤਰਫ ਚਲੇ ਜਾਂਦੇ ਹਾਂ ਤੇ ਫਿਰ ਉਹਦਾ bad impact at the end of the way ਕੀ ਪਏਗਾ। ਜਾਂ ਤਾਂ ਐਡਮਿਨਿਸਟ੍ਰੇਸ਼ਨ ਨੂੰ ਜੋ ਰੋਲ ਅਦਾ ਕਰਨਾ ਚਾਹੀਦਾ ਹੈ, ਉਹ ਰੋਲ ਅਦਾ ਨਹੀਂ ਕਰ ਪਾਉਂਦੇ, ਉਹ ਇੱਕ ਮਿਸਕਨਸੈਪਸ਼ਨ ਜਿਹੀ ਪੂਰੇ ਸਮਾਜ ਦੇ ਵਿੱਚ ਵਾਪਰ ਜਾਂਦੀ ਹੈ। ਉਹ ਕਿੱਦਾਂ ਦੀ ਰਹਿਣੀ, ਕਿੱਦਾਂ ਦੀ ਨਹੀਂ, ਇਹ ਆਪ ਜੀ ਸਾਰੀ ਸੰਗਤ ਜਾਣਦੀ ਹੈ। ਮੈਂ ਇਹੀ ਅਪੀਲ ਕਰਾਂਗਾ ਆਪਣੇ ਹੋਂਦ ਪਰਿਵਾਰ ਨੂੰ ਕਿ ਹਮੇਸ਼ਾ ਕੋਸ਼ਿਸ਼ ਕਰਦੇ ਹਾਂ ਕਿ ਆਪਣੇ ਹੋਂਦ ਚੈਨਲ ਦੇ ਜੁੜੇ ਹੋਏ ਸਾਰੇ ਪਰਿਵਾਰਾਂ ਤੱਕ ਇੱਕ ਪੋਜ਼ਿਟਿਵ ਇੰਪੈਕਟ ਦੇ ਤੌਰ ਤੇ, ਇੱਕ ਪੋਜ਼ਿਟਿਵ ਤਰੀਕੇ ਦੇ ਨਾਲ ਕਿਸ ਤਰੀਕੇ ਨਾਲ ਆਪ ਜੀ ਨਾਲ ਵਿਚਾਰਾਂ ਕਰਨੀ ਹੈ, ਉਹ ਇਸ ਖਾਸ ਬੁਲੇਟਿਨ ਦੇ ਰਾਹੀਂ ਮੈਂ ਲੈ ਕੇ ਆਉਂਦਾ ਤੇ ਕੋਸ਼ਿਸ਼ ਕਰਦਾ ਕਿ ਆਪ ਜੀ ਤੱਕ ਸਾਰੀ ਹੀ ਇਨਫੋਰਮੇਸ਼ਨ ਫੁੱਲ ਫਲੈਜ ਤਰੀਕੇ ਦੇ ਨਾਲ ਪਹੁੰਚਾ ਸਕਾਂ, ਜਿੱਦਾਂ ਕਿ ਇਸ ਕੇਸ ਦੇ ਬਾਰੇ ਦੇ ਵਿੱਚ ਹੋਇਆ ਹੈ। ਹਾਲਾਂਕਿ ਨਾਮਜ਼ਦ ਕੀਤੇ ਵੀ ਸੀਗੇ, ਹੁਣ ਕੀ ਜਿੱਦਾਂ ਕਿ ਸਾਡੇ ਅੱਜ ਦੇ ਖਾਸ ਮਹਿਮਾਨ Harbans Nagokay ਨੇ ਕਿਹਾ ਸੀਗੇ, ਨੇ ਵੀ ਕਿਹਾ ਸੀ ਕਿ ਜਦੋਂ ਰਲੀ ਮਿਲੀ ਹੋਏ ਤੇ ਫਿਰ ਕਿਸੇ ਤਰੀਕੇ ਦੇ ਨਾਲ ਆਪਾਂ ਕਿੱਦਾਂ ਵੇਖ ਸਕਦੇ ਹਾਂ, ਉਹਦਾ ਹੱਲ ਕੱਢਣਾ ਵੀ ਸਾਡਾ ਫਰਜ਼ ਬਣਦਾ ਹੈ। ਕਿਤੇ ਨਾ ਕਿਧਰੇ ਸਾਨੂੰ ਚਾਹੀਦਾ ਹੈ ਸਿਵਲ ਸੁਸਾਇਟੀ ਨੂੰ ਇਕੱਠੇ ਹੋ ਕੇ ਐਸੇ ਮਸਲਿਆਂ ਦੇ ਉੱਤੇ ਗੱਲਬਾਤ ਕਰੀਏ, ਇਹਨੂੰ ਇੱਕ ਰੰਗਤ ਹੀ ਨਾ ਦਈਏ।
ਕਿ ਆਉਣ ਵਾਲੇ ਕੀ ਪਤਾ ਕਿਸੇ ਦਾ ਬਜ਼ੁਰਗਾਂ ਦਾ ਹੱਥੇ ਚੜ੍ਹ ਜਾਣਾ, ਐਸੀ ਚਪੇਟ ਦੇ ਵਿੱਚ ਆ ਜਾਣਾ, ਜਾਂ ਕਿਸੇ ਬੇਟੀ ਨੇ ਜਾਂ ਕਿਸੇ ਬੇਟੇ ਨੇ ਜਾਂ ਕਿਸੇ ਦੇ ਬੁਢਾਪੇ ਦੀ ਲਾਠੀ ਦੇ ਸਹਾਰੇ ਨੇ, ਜਿਨ੍ਹਾਂ ਦੇ ਉੱਤੇ ਕੰਧੇ ਭਾਰ ਹੈ ਕਿ ਬੁਢਾਪੇ ਦੇ ਵਿੱਚ ਆ ਕੇ ਸਾਡੇ ਬੱਚੇ ਸਾਨੂੰ ਅੱਛੇ ਤਰੀਕੇ ਨਾਲ ਰੱਖਣ, ਲੇਕਿਨ ਐਸੇ ਮੰਦਭਾਗੀ ਘਟਨਾ ਸਾਰੀ ਉਮਰ ਦੇ ਲਈ ਉਜਾੜ ਕੇ ਰੱਖ ਦਿੰਦੀਆਂ ਸਾਡੇ ਪੂਰੇ ਸਮਾਜ ਨੂੰ। ਬਹੁਤ ਬਹੁਤ ਧੰਨਵਾਦ ਆਪ ਜੀ ਦਾ। ਉਮੀਦ ਕਰਦਾ ਜੋ ਟੀਚਾ ਲੈ ਕੇ HOND channel ਨੇ ਆਪ ਜੀ ਦੇ ਸਾਹਮਣੇ ਲੈ ਕੇ ਆਂਦੇ ਆ, ਉਹ ਫੁੱਲਫਿਲ ਹੋਏਗਾ। ਔਰ ਇਸ ਵੀਡੀਓ ਨੂੰ ਵੱਧ ਤੋਂ ਵੱਧ ਕਮੈਂਟ ਅਤੇ ਸ਼ੇਅਰ ਜ਼ਰੂਰ ਕਰਨਾ, ਜਿੱਦਾਂ ਕਿ ਸਭ ਤੋਂ ਪਹਿਲਾਂ ਸਾਡੇ ਅਜਮੀਤ ਵੀਰ ਜੀ ਹੋਰਾਂ ਨੇ ਅੱਜ ਦੇ ਉੱਤੇ ਕਮੈਂਟ ਲਿਖਿਆ ਸੀ ਕਿ ਬਹੁਤ ਹੀ ਮਾੜਾ ਹੋਇਆ, ਸ਼ਾਇਦ ਖੁਦ ਜਦੋਂ ਇਨਸਾਨ ਰਲ ਜਾਂਦਾ ਹੈ ਤੇ ਇਹ ਨੁਕਸਾਨ ਵੇਖਣਾ ਲਾਜ਼ਮੀ ਤੌਰ ਤੇ ਹੈ। ਬਿਲਕੁਲ ਅਜਮੀਤ ਵੀਰ ਜੀ, ਮੈਂ ਕੋਸ਼ਿਸ਼ ਕਰਾਂਗਾ ਕਿ ਜਦੋਂ ਮੌਕਾ ਮਿਲੇ ਆਪ ਜੀ ਨਾਲ ਵੀ ਇਸ ਮੁੱਦੇ ਦੇ ਉੱਤੇ, ਐਸੇ ਮੁੱਦੇ ਦੇ ਉੱਤੇ ਜੋ ਸਾਡੇ ਸਿਵਲ ਸੁਸਾਇਟੀ ਦੇ ਲਈ ਇੰਪੋਰਟੈਂਟ ਹੁੰਦੀਆਂ। ਮੈਂ ਪਹਿਲਾਂ ਹੀ ਕਿਹਾ, ਕੁਛ ਤਬੀਅਤ ਦੇ ਵਿੱਚ ਕਾਫੀ ਜ਼ਿਆਦਾ ਡਾਊਨ ਹੋ ਗਿਆ ਸੀ, ਜਿਹਦੇ ਕਾਰਨ ਐਸੇ ਮੁੱਦੇ ਦੇ ਉੱਤੇ Live ਨਹੀਂ ਸੀ ਆ ਸਕਿਆ। ਘਰ ਦੇ ਵਿੱਚ ਵੀ ਕੋਸ਼ਿਸ਼ ਕਰਦਾ ਕਿ ਇਸ ਖਾਸ ਬੁਲੇਟਿਨ ਦੇ ਰਾਹੀਂ ਆਪ ਜੀ ਤੱਕ ਪਹੁੰਚਾ ਸਕਾਂ, ਨਹੀਂ ਤਾਂ ਫਰਜ਼ ਬਣਦਾ ਸੀਗਾ ਸਾਡਾ ਵੀ ਕਿ ਫੀਲਡ ਦੇ ਵਿੱਚ ਉਤਰ ਕੇ ਇਸ ਮੁੱਦੇ ਨੂੰ ਕਵਰ ਅਪ ਕਰਦੇ, ਲੇਕਿਨ ਸੋਚ ਕੇ ਸਮਝ ਕੇ ਕਿਸ ਤਰੀਕੇ ਨਾਲ ਆਪ ਜੀ ਤੱਕ ਪੂਰੀ ਗੱਲਬਾਤ ਪਹੁੰਚਾਣੀ ਹੈ, ਕੋਸ਼ਿਸ਼ ਕੀਤੀ ਕਿ ਐਸੇ ਜਿਹੜੇ ਸਾਡੀ ਸੁਸਾਇਟੀ ਦੇ ਵਿੱਚ ਪ੍ਰਿੰਟ ਮੀਡੀਆ, ਮੀਡੀਆ ਦੇ ਤੌਰ ਤੇ ਇੰਨੀਆਂ ਸੇਵਾਵਾਂ ਨਿਭਾ ਚੁੱਕੇ ਹਨ, ਉਹਨਾਂ ਨੂੰ ਆਪ ਜੀ ਦੇ ਸਾਹਮਣੇ ਲਿਆ ਕੇ ਇਹਦੇ ਉੱਤੇ ਗੱਲਬਾਤ ਕਰ ਸਕੀਏ। ਇਹ ਮਾੜਾ ਪ੍ਰਭਾਵ ਤਾਂ ਨਹੀਂ ਹੈ ਜੋ ਇੱਕ ਦੌਰ ਦੇਖਿਆ ਸੀ ਆਪਾਂ ਆਪਣੇ ਜੰਮੂ ਕਸ਼ਮੀਰ ਦੇ ਵਿੱਚ ਇੱਕ ਸਾਇਲੈਂਟ ਅਟੈਕ ਦੇ ਤੌਰ ਤੇ, ਤੇ ਹੁਣ ਫਿਰੌਤੀ ਦਾ ਦੌਰ ਚੱਲ ਪਿਆ ਹੈ, ਜੋ ਹਿਸਟਰੀ ਸ਼ੀਟਰ ਦਾ ਦੌਰ ਚੱਲ ਰਿਹਾ, ਜੋ ਆਪਾਂ ਦੇਖਦੇ ਹਾਂ ਕਿ ਅੱਜ ਇਹ ਇੰਸੀਡੈਂਟ ਹੋਇਆ, ਅਗਲੇ ਦਿਨ ਸੋਸ਼ਲ ਮੀਡੀਆ ਤੇ ਆ ਕੇ ਉਹਦਾ ਕਲੇਮ ਹੋ ਜਾਂਦਾ ਹੈ ਕਿ ਇਹ ਇੰਸੀਡੈਂਟ ਦੀ ਜ਼ਿੰਮੇਵਾਰੀ ਮੈਂ ਚੱਕਦਾ। ਇਹ ਬੜੀ ਮੰਦਭਾਗੀ ਘਟਨਾ ਹੈ। ਮੈਨੂੰ ਲੱਗਦਾ ਉਹਨਾਂ ਨੂੰ ਵੀ ਸੋਚਣਾ ਚਾਹੀਦਾ ਹੈ ਕਿ ਕਿਸੇ ਪਰਿਵਾਰ ਦਾ ਇੱਕ ਦੀਆ ਜਿਹੜਾ ਜਗਦਾ ਉਹ ਤੁਸੀਂ ਬੁਝਾ ਲਿਓ, ਉਹਦਾ ਪਿੱਛੇ ਕੀ ਇੰਪੈਕਟ ਪਾਣਾ, ਸਾਰੀ ਉਮਰ ਦਰਕਿਨਾਰੇ ਛੱਡ ਦੇਣੀ ਪੂਰੀ ਫੈਮਿਲੀ, ਉਹਨਾਂ ਨੂੰ ਵੀ ਇਸ ਬਾਰੇ ਸੋਚਣਾ ਚਾਹੀਦਾ ਹੈ। ਤੇ ਪੂਰੇ ਹੋਂਦ ਪਰਿਵਾਰ ਦੇ ਵੱਲੋਂ ਮੈਂ ਸ਼ਰਧਾ ਦੇ ਫੁੱਲ ਅਰਪਿਤ ਕਰਦਾ ਤੇ ਅਰਦਾਸ ਵੀ ਕਰਦੇ ਹਾਂ ਮਿਲ ਜੁਲ ਕੇ ਉਸ ਵੀਰ ਨੂੰ ਆਪਣੇ ਚਰਨਾਂ ਕਮਲਾਂ ਦਾ ਨਿਵਾਸ ਬਖਸ਼ਣ ਤੇ ਉਹਨਾਂ ਨੂੰ, ਉਹਨਾਂ ਦੇ ਪਰਿਵਾਰ ਨੂੰ ਪਿੱਛੇ ਭਾਣਾ ਮੰਨਣ ਦਾ ਬਲ ਉਦਮ ਬਖਸ਼ਣ, ਜੋ ਅੱਜ ਫੋਰਨ ਬੈਠੀ ਹੈ ਇਸ ਇੰਤਜ਼ਾਰ ਦੇ ਵਿੱਚ ਕਿ ਉਹ ਆਪਣੇ ਘਰ ਵਾਲਿਆਂ ਦੇ ਨਾਲ ਮਿਲ ਕੇ ਛੁੱਟੀ ਸਪੈਂਡ ਕਰਕੇ ਉਹ ਵਾਪਿਸ ਆਣਗੇ, ਲੇਕਿਨ ਹੁਣ ਉਹਨਾਂ ਦੇ ਅੰਤਿਮ ਦੇਹ ਨੂੰ ਸੰਸਕਾਰ ਕਰਨ ਦੇ ਲਈ ਉਹਨਾਂ ਦੀ ਫੈਮਿਲੀ ਆ ਰਹੀ ਹੋਏਗੀ ਉੱਥੋਂ। ਇਹ ਬੇਹੱਦ ਹੀ ਜ਼ਿਆਦਾ ਅਫਸੋਸਜਨਕ ਹੈ, ਦਿਲ ਨੂੰ ਠੇਸ ਪਹੁੰਚਾਉਣ ਵਾਲੀ ਗੱਲ ਹੈ। ਗੁਰਮੇਲ ਭਾਜੀ ਕਮੈਂਟ ਕੀਤਾ ਹੋਇਆ ਹੈ, ਪਹਿਲ ਹੋਂਦ ਵਾਲਿਓ, ਬਹੁਤ ਬਹੁਤ ਧੰਨਵਾਦ ਵੀਰ ਜੀ ਆਪ ਜੀ ਦਾ। ਉਮੀਦ ਕਰਦਾ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਔਰ ਕਮੈਂਟ ਦੇ ਵਿੱਚ ਆਪਣੇ ਸੁਝਾਅ ਜ਼ਰੂਰ ਭੇਜਣਾ, ਤਾਂ ਕਿ ਜਦੋਂ ਆਪਾਂ ਕੱਲ੍ਹ ਇਸ ਦੇ ਉੱਤੇ ਹੋਰ ਬਰੀਕੀ ਦੇ ਨਾਲ ਗੱਲਬਾਤ ਕਰੀਏ, ਤੁਹਾਡੇ ਸੁਝਾਅ ਸਾਡੇ ਨਾਲ ਹੋਣ। ਇੰਨਾ ਹੀ ਕਹਿੰਦਾ ਹੋਇਆ ਆਪ ਜੀ ਤੋਂ ਅਲਵਿਦਾ ਮੰਗਦਾ, ਦਿਓ ਅਸੀਸਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।